ਅੱਛਾ, ਮੈਂ ਨਾ ਸਾਡੇ ਜਿੱਦਾਂ ਮੈਂ ਆਪਣੇ ਅੰਮ੍ਰਿਤਸਰ ਤੋਂ ਆ ਤੇ ਸਾਡੇ ਨਾ ਉੱਥੇ ਗੁੱਡੀਆਂ ਪਤੰਗਾਂ ਬਹੁਤ ਉਡਾਉਂਦੇ ਆ।
ਬਹੁਤ ਬਹੁਤ ਬਹੁਤ।
ਪਹਿਲੀ ਗੱਲ ਤਾਂ ਮੈਨੂੰ ਇਹ ਬਹੁਤ ਵਧੀਆ ਲੱਗਿਆ ਜਦੋਂ ਨੇ ਕਿ ਅੰਮ੍ਰਿਤਸਰ ਤੋਂ, ਨਹੀਂ ਤਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਸਾਡੀਆਂ ਮਾਵਾਂ ਜਾਂ ਉਹ ਮੈਂ ਹੀ ਬੋਲਦੀਆਂ ਹੁੰਦੀਆਂ, ਭਾਈ ਅੰਮ੍ਰਿਤਸਰ ਜਾਣਾ, ਖਾਸ ਕਰਕੇ ਜਦੋਂ
ਹਾਂ, ਬਿਲਕੁਲ ਬਿਲਕੁਲ।
ਉਹਦੀ ਮਹੱਤਤਾ ਬਾਰੇ ਬੱਚਿਆਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ, ਕਿਉਂਕਿ ਇਹੀ ਕਹਿ ਦੇਣਾ ਵੀ ਹੁਣ ਲੋਹੜੀ ਆ ਗਈ, ਹੁਣ ਦੀਵਾਲੀ ਆ ਗਈ, ਪਰ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਇਹ ਸਾਰਾ ਕੁਝ ਸੁੰਗੜ ਰਿਹਾ, ਕਿਉਂਕਿ ਲੋਕ ਸਾਂਝਾਂ ਟੁੱਟ ਰਹੀਆਂ ਨੇ,
ਹੂੰ ਹੂੰ
ਹਮ।
ਤਿਉਹਾਰ ਹੀ ਸਾਂਝਾਂ ਨੇ।
ਜੀ। ਅੱਛਾ ਮਨਰੀਤ, ਤੁਸੀਂ ਫਿਰ ਪਤੰਗਾਂ ਉਡਾਈਆਂ ਕਿ ਨਹੀਂ?
ਲੈ ਦੱਸ।
ਹਾਂ, ਮੈਂ ਪਤੰਗ ਉਡਾ ਲੈਂਦੀ ਆ।
ਹਾਂ।
ਮੈਂ ਪਿੰਡ ਮਤਲਬ ਵੀਰੇ ਨੂੰ ਕਿਹਾ, ਮੈਂ ਕਿਹਾ ਫਿਰ ਆਪਾਂ ਪਤੰਗ ਵਗੈਰਾ ਕੁਛ ਹਨਾ, ਗੁੱਡੀ ਵਗੈਰਾ ਉਡਾ ਲਈਏ।
ਬੋਲੇ।
ਹੂੰ
ਮੈਂ ਵੀ ਤਰਨ ਤਾਰਨ ਤੋਂ ਹੀ ਆ।
ਕਰ ਦਿੰਦੇ ਪ੍ਰਮੋਟ।
ਨਹੀਂ ਦੇਖੋ, ਫੋਰ ਐਗਜ਼ਾਮਪਲ ਫਿਲਮ ਆਈ ਸੀ ਐਨੀਮਲ, ਪਰ ਉਹ ਸਾਡੇ ਕਲਚਰ ਦੀ ਫਿਲਮ ਨਹੀਂ ਹੈਗੀ।
ਹਾਂ।
ਪਰ ਜਿਹੜਾ ਬੰਦਾ ਨਵਾਂ ਮਿਲਿਆ ਸਾਨੂੰ, ਮੈਨੂੰ ਕਈ ਬੰਦੇ, ਕਿਉਂਕਿ ਮੈਂ ਨਵੇਂ ਬੱਚਿਆਂ ਨਾਲ ਬਹੁਤ ਵਿਚਰਦਾ, ਸਾਨੂੰ ਐਂ ਲੱਗਦਾ ਉਹਨਾਂ ਨੂੰ ਟੱਚ ਰਹਿਣਾ ਚਾਹੀਦਾ।
ਹੂੰ ਜੀ। ਹੂੰ
ਮੈਂ ਕਿਹਾ, ਭਾਜੀ ਭਾਜੀ ਤੁਸੀਂ ਫਿਲਮ ਦੇਖੀ?
ਹੂੰ
ਮੈਂ ਕਿਹਾ, ਯਾਰ ਹਾਲੇ ਤਾਂ ਦੇਖੀ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, 17 ਜਨਵਰੀ ਨੂੰ ਫਿਲਮ ਆ ਰਹੀ ਹੈ ਚੋਰਾਂ ਨਾਲ ਯਾਰੀਆਂ। ਹੁਣ ਇਹ ਚੋਰਾਂ ਨਾਲ ਯਾਰੀਆਂ ਕਿਵੇਂ ਪਈਆਂ ਨੇ, ਉਹ ਅਸੀਂ ਸਟਾਰ ਕਾਸਟ ਤੋਂ ਹੀ ਜਾਣ ਲੈਂਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਪਹਿਲਾਂ ਤਾਂ ਮੈਂ ਪੁੱਛਣਾ ਚਾਹਾਂਗੀ, ਲੋਹੜੀ ਕਿਵੇਂ ਰਹੀ?
ਲੋਹੜੀ ਬਹੁਤ ਵਧੀਆ।
ਅੱਛਾ, ਮੈਂ ਨਾ ਸਾਡੇ ਜਿੱਦਾਂ ਮੈਂ ਆਪਣੇ ਅੰਮ੍ਰਿਤਸਰ ਤੋਂ ਆ ਤੇ ਸਾਡੇ ਨਾ ਉੱਥੇ ਗੁੱਡੀਆਂ ਪਤੰਗਾਂ ਬਹੁਤ ਉਡਾਉਂਦੇ ਆ।
ਬਹੁਤ ਬਹੁਤ ਬਹੁਤ।
ਪਹਿਲੀ ਗੱਲ ਤਾਂ ਮੈਨੂੰ ਇਹ ਬਹੁਤ ਵਧੀਆ ਲੱਗਿਆ ਜਦੋਂ ਨੇ ਕਿ ਅੰਮ੍ਰਿਤਸਰ ਤੋਂ, ਨਹੀਂ ਤਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਸਾਡੀਆਂ ਮਾਵਾਂ ਜਾਂ ਉਹ ਮੈਂ ਹੀ ਬੋਲਦੀਆਂ ਹੁੰਦੀਆਂ, ਭਾਈ ਅੰਮ੍ਰਿਤਸਰ ਜਾਣਾ, ਖਾਸ ਕਰਕੇ ਜਦੋਂ
ਹਮ, ਹਾਂ, ਬਿਲਕੁਲ ਬਿਲਕੁਲ।
ਹਾਂਜੀ
ਹਰਿਮੰਦਰ ਸਾਹਿਬ ਜਾਂਦੀਆਂ
ਹਾਂਜੀ।
ਜੀ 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 ਜੀ, thank you so much ma'am, thank you.
ਅੰਮ੍ਰਿਤਸਰ, ਕਿਉਂਕਿ ਹਾਂ ਉਹ ਚੰਗਾ ਲੱਗਿਆ।
ਤਾਂ ਮੈਂ ਇਹੀ ਜਾਣਨਾ ਚਾਹੁੰਦੀ ਸੀਗੀ ਕਿ ਸਾਡੇ ਉਧਰਲੀ ਸਾਈਡ ਤਾਂ ਨਾ ਬਹੁਤ ਪਤੰਗਾਂ ਗੁੱਡੀਆਂ ਬਹੁਤ ਉਡਾਉਂਦੇ ਆ, ਤੇ ਤੁਹਾਡੇ ਇੱਧਰ ਹੈ, ਤੁਸੀਂ ਵੀ ਇੱਦਾਂ ਕਰਦੇ ਹੋ ਇੰਜੋਏ ਕਿ ਬਸ ਜਿੱਦਾਂ ਅਸੀਂ ਸ਼ਾਮ ਨੂੰ ਇਕੱਠੇ ਹੁੰਦਾ ਪਰਿਵਾਰ ਤੇ ਉਸ ਤਰ੍ਹਾਂ ਸੈਲੀਬ੍ਰੇਟ ਕਰਦੇ?
ਅੱਛਾ, ਹਾਂ ਬੱਚੇ ਕੁਛ ਕਰਦੇ ਹੀ ਆ ਬੇਟਾ, ਪਰ ਪਤੰਗਾਂ ਦੀ ਬਜਾਏ ਉਹ ਲੋਹੜੀ ਵਾਲਾ, ਲੋਹੜੀ ਵੇਲੇ ਤਾਂ ਇਹੀ ਚੱਲ ਰਿਹਾ ਹੁੰਦਾ ਜ਼ਿਆਦੇ, ਕਿਉਂਕਿ ਪਹਿਲਾਂ ਨਾਲੋਂ ਕਾਫੀ ਕੁਛ ਘੱਟ ਚੁੱਕਿਆ।
ਹੂੰ ਹੂੰ
ਹੂੰ, ਬਿਲਕੁਲ।
ਹਾਂਜੀ।
ਤੇ ਮੈਨੂੰ ਇਹ ਲੱਗਦਾ ਕਿ ਹਰੇਕ ਤਿਉਹਾਰ ਦੀ ਖਾਸ ਕਰਕੇ ਸਾਂਝੇ ਪਰਿਵਾਰ ਹੈ ਜਿੱਥੇ ਤੇ ਜਾਂ ਜਿੱਥੇ ਵੱਡੇ ਬੈਠੇ ਨੇ, ਉਹਦੀ ਮਹੱਤਤਾ ਬਾਰੇ ਬੱਚਿਆਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ, ਕਿਉਂਕਿ ਇਹੀ ਕਹਿ ਦੇਣਾ ਵੀ ਹੁਣ ਲੋਹੜੀ ਆ ਗਈ, ਹੁਣ ਦੀਵਾਲੀ ਆ ਗਈ।
ਹੂੰ
ਲੋਹੜੀ ਹੈ ਕੀ, ਦੀਵਾਲੀ ਹੈ ਕੀ, ਅਸੀਂ ਕਿਉਂ ਮਨਾਉਂਦੇ ਹਾਂ, ਫਿਰ ਉਹ ਲਗਾਤਾਰਤਾ ਬਣੀ ਰਹੂਗੀ, ਨਹੀਂ ਤਾਂ ਫਿਰ ਇੱਕ ਸਟੇਜ ਤੇ ਆ ਕੇ ਸਾਰਾ ਕੁਝ ਸੁੰਗੜ ਰਿਹਾ।
ਹੂੰ ਹੂੰ। ਹਾਂ।
ਉਹ ਮੈਂ ਮਹਿਸੂਸ ਕਰ ਰਹੀ ਹਾਂ। ਅਸੀਂ ਲੱਖ ਕਹੀਏ ਠੀਕ ਆ, ਕੋਈ ਤਿਉਹਾਰ ਆਉਂਦਾ, ਅਸੀਂ ਸੁੱਖ ਮੰਗਦੇ ਹਾਂ ਸਭ ਦੀ, ਸਰਬੱਤ ਦਾ ਭਲਾ, ਪਰ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਇਹ ਸਾਰਾ ਕੁਝ ਸੁੰਗੜ ਰਿਹਾ, ਕਿਉਂਕਿ ਲੋਕ ਸਾਂਝਾਂ ਟੁੱਟ ਰਹੀਆਂ ਨੇ,
ਹਾਂਜੀ ਜੀ। ਹੂੰ ਹੂੰ
ਹੂੰ
ਤਿਉਹਾਰ ਹੀ ਸਾਂਝਾਂ ਨੇ।
ਹੂੰ
ਤੇ ਮੈਨੂੰ ਵੀ ਇਹ ਲੱਗਦਾ ਕਿ ਸਾਰੇ ਇਹ ਸਾਂਝਾਂ ਬਰਕਰਾਰ ਰਹਿਣੀਆਂ ਚਾਹੀਦੀਆਂ ਨੇ। ਆਂਢ ਗੁਆਂਢ, ਗਲੀ ਮੁਹੱਲਾ ਹੈ, ਇਹ ਸਾਰੇ ਜੇ ਸਾਡੇ ਅੱਜ ਬੱਚੇ ਵਿਦੇਸ਼ਾਂ 'ਚ ਚਲੇ ਗਏ ਤਾਂ ਘੱਟੋ ਘੱਟ ਜਿੰਨੇ ਅਸੀਂ ਬੈਠੇ ਹਾਂ, ਅਸੀਂ ਤਾਂ ਉਨੇ ਕੁ ਉਹ ਦੂਰ ਬੈਠੇ ਸੁਨੇਹੇ ਜ਼ਰੂਰ ਦਿੰਦੇ ਆ ਸਾਨੂੰ, ਅਸੀਂ ਵੀ ਉਹਨਾਂ ਲਈ ਦੁਆਵਾਂ ਕਰਦੇ ਹਾਂ, ਪਰ ਜਿਹੜੇ ਅਸੀਂ ਇੱਥੇ ਬਚੇ ਹਾਂ, ਸਾਨੂੰ ਇਹ ਸਾਂਝਾਂ ਬਰਕਰਾਰ ਰੱਖਣੀਆਂ ਚਾਹੀਦੀਆਂ ਨੇ।
ਹੂੰ। ਹਾਂਜੀ। ਹੂੰ ਹੂੰ। ਜੀ।
ਉਹ ਮੈਂ ਥੋੜ੍ਹੀਆਂ ਜਿਹੀਆਂ ਘੱਟ ਹੋ ਗਈਆਂ ਮਹਿਸੂਸ ਕਰਦੀ ਹਾਂ।
ਮੈਨੂੰ ਐਂ ਲੱਗਦਾ ਮੈਮ ਕਿ ਨਾ ਜਿਹੜੇ ਆਪਣੇ ਆਰਟਿਸਟ ਆ, ਉਹ ਕਿਤੇ ਨਾ ਕਿਤੇ ਨਾ ਉਹ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਜਿਸ ਤਰ੍ਹਾਂ ਉਹ ਕੋਈ ਵੀ ਤਿਉਹਾਰ ਹੈ ਸੈਲੀਬ੍ਰੇਟ ਕਰਦੇ ਨੇ, ਹਨਾ,
ਫੋਨ ਖਾ ਗਿਆ, ਫੋਨ ਖਾ ਗਿਆ ਇਹ ਗੱਲਾਂ। ਹਾਂ
ਹੂੰ।
ਤਾਂ ਉਹ ਸ਼ੇਅਰ ਕਰਦੇ ਨੇ, ਤਾਂ ਲੋਕਾਂ ਨੂੰ ਨਾ ਹੋਰ ਐਕਸਾਈਟਮੈਂਟ ਹੁੰਦੀ ਹੈ ਕਿ ਅੱਛਾ ਯਾਰ, ਉਹ ਜਿਨ੍ਹਾਂ ਨੂੰ ਉਹ ਫੋਲੋ ਕਰਦੇ ਨੇ, ਉਹਨਾਂ ਨੂੰ ਹੁੰਦਾ ਕਿ ਅਸੀਂ ਵੀ ਇਸ ਤਰ੍ਹਾਂ ਤਿਉਹਾਰ ਮਨਾਈਏ।
ਹਾਂ,
ਫਿਰ ਉਹ ਆਪਣੇ
ਬਿਲਕੁਲ।
ਬਿਲਕੁਲ ਬਿਲਕੁਲ।
ਵੱਡੇ ਵਡੇਰਿਆਂ ਤੋਂ ਪੁੱਛਦੇ ਵੀ ਨੇ। ਤਾਂ ਇਹ ਮੈਨੂੰ ਲੱਗਦਾ ਕਿ ਆਰਟਿਸਟਾਂ ਦੀ ਵੀ ਇੱਕ ਦੇਣ ਹੈ ਕਿ ਉਹਨਾਂ ਦੇ ਥਰੂ ਵੀ ਅਸੀਂ ਜਿਹੜੇ ਆਪਣੇ ਬਹੁਤ ਸਾਰੇ ਜਿਹੜੇ ਸੱਭਿਆਚਾਰ ਨੇ, ਤਿਉਹਾਰ ਨੇ, ਉਹ ਅਸੀਂ ਬਚਾ ਕੇ ਰੱਖੇ ਆ।
ਬਿਲਕੁਲ, ਉਹ ਮੈਂ ਤਾਂ ਹੀ ਬੋਲੀ ਹਾਂ ਪਹਿਲਾਂ ਕਿ ਜਿੰਨੇ ਕੁ ਅਸੀਂ ਬੱਚੇ ਹਾਂ, ਸਾਨੂੰ ਇਹ ਗੱਲਾਂ ਜ਼ਰੂਰ ਕਰ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਵੀ ਸਮਾਜ ਨੂੰ ਇੱਕ ਬਹੁਤ ਵਧੀਆ ਦੇਣ ਹੋਊਗੀ।
ਹੂੰ। ਜੀ ਬਿਲਕੁਲ।
ਹਾਂ,
ਸੋ ਫਿਲਮ ਜਿਹੜੀ ਹੈ, ਹਾਂਜੀ ਹਾਂਜੀ ਹਾਂਜੀ।
ਮੈਂ ਦੱਸ ਦਿੰਦੀ ਹਾਂ, ਅਸੀਂ ਸਾਡੀ ਲੋਹੜੀ ਤੁਸੀਂ ਕਿਹਾ ਕਿਵੇਂ ਮਨਾਈ, ਤੇ ਮੈਂ ਦੇਖ ਰਹੀ ਸੀਗੀ ਵੀਡੀਓ ਤੇ ਮਲਕੀਤ ਦੀ ਵੀ, ਮੈਨੂੰ ਚੰਗਾ ਲੱਗਿਆ ਕਿ ਇੱਕ ਦੋ ਪਰਿਵਾਰ ਇਕੱਠੇ ਹੋ ਕੇ ਮਨਾ ਰਹੇ ਆ।
ਹੂੰ ਹੂੰ।
ਤੇ ਮੇਰੇ ਕੋਲ ਸਾਡਾ ਆਰਟਿਸਟ ਹੈ ਹਰਵਿੰਦਰ, ਉਹ ਆ ਗਿਆ ਸੀ, ਤੇ ਚੰਗਾ ਲੱਗਿਆ ਕਿ ਇਹੀ ਸਾਡੇ ਬੱਚੇ ਨੇ, ਉਹਨੇ ਥੀਏਟਰ ਵੀ ਕੀਤਾ ਮੇਰੇ ਨਾਲ, ਤੇ ਮੈਨੂੰ ਚੰਗਾ ਲੱਗਿਆ ਕਿ ਮੇਰਾ ਬੇਟਾ ਅੱਜ ਬਾਹਰ ਹੈ ਤਾਂ ਇਹ ਵੀ ਸਾਡੇ ਬੱਚੇ ਨੇ, ਉਹ
ਜੀ ਜੀ
ਹੂੰ।
ਆ ਗਿਆ ਸੀ, ਅਸੀਂ ਇਕੱਠਿਆਂ ਨੇ ਸੈਲੀਬ੍ਰੇਟ ਕਰ ਲਈ।
ਜੀ। ਅੱਛਾ ਮਨਰੀਤ, ਤੁਸੀਂ ਫਿਰ ਪਤੰਗਾਂ ਉਡਾਈਆਂ ਕਿ ਨਹੀਂ?
ਲੈ ਦੱਸ,
ਹਾਂ, ਮੈਂ ਪਤੰਗ ਉਡਾ ਲੈਂਦੀ ਆ।
ਹਾਂ।
ਮੈਂ ਪਿੰਡ ਮਤਲਬ ਵੀਰੇ ਨੂੰ ਕਿਹਾ, ਮੈਂ ਕਿਹਾ ਫਿਰ ਆਪਾਂ ਪਤੰਗ ਵਗੈਰਾ ਕੁਛ ਹਨਾ, ਗੁੱਡੀ ਵਗੈਰਾ ਉਡਾ ਲਈਏ।
ਬੋਲਿਆ ਹੀ ਨਹੀਂ,
ਹੂੰ।
ਮੈਂ ਵੀ ਤਰਨ ਤਾਰਨ ਤੋਂ ਹੀ ਆ।
ਹਾਂਜੀ ਜੀ।
ਤੇ ਤੁਹਾਨੂੰ ਪਤਾ ਉਧਰ ਕਿੰਨੀਆਂ ਗੁੱਡੀਆਂ
ਇਲਾਕਾ ਬਾਦਰੀ ਹੋ ਗਿਆ।
ਕਿੰਨੀਆਂ?
ਬਹੁਤ, ਸਾਡੇ ਤਾਂ ਬਹੁਤ ਉੱਡ ਉੱਡ ਕੇ ਮਤਲਬ ਆਈਆਂ।
ਹੂੰ।
ਉਹ ਵਾਈ ਉਹ ਕਰ ਨਹੀਂ ਦਿੰਦੇ ਹੁੰਦੇ ਡੋਰਾਂ ਕੀ, ਉਹ ਜਿਹੜੀਆਂ ਹੋ ਜਾਂਦੀਆਂ ਬੋ ਹੋ ਜਾਂਦੀਆਂ ਹੁੰਦੀਆਂ ਵਾ, ਬੋ ਹੋ ਕੇ ਬਹੁਤ ਆਈਆਂ ਸਾਡੇ ਤਾਂ ਪੈਲੀਆਂ 'ਚ।
ਡੋਰਾਂ। ਹਾਂਜੀ ਹਾਂਜੀ। ਹਾਂ ਹਾਂ ਹਾਂ। ਫਿਰ ਲੁੱਟੀਆਂ ਕਿ ਨਹੀਂ ਲੁੱਟੀਆਂ?
ਨਹੀਂ, ਮੈਂ ਲੁੱਟੀਆਂ ਤੇ ਨਹੀਂ, ਬਟ ਬ੍ਰਦਰ ਨੇ ਫੜ ਕੇ ਲਿਆਂਦੀਆਂ ਸੀ।
ਮਲਕੀਤ, ਮੈਂ ਇਹ ਨਵੀਂ ਗੱਲ ਸਿੱਖੀ ਹੈ ਰਾਜੇ ਵੀ ਲੋਹੜੀ ਤੇ ਪਤੰਗ ਵੀ ਉਡਾਉਂਦੇ ਆ।
ਉੱਤੇ
ਹਾਂ।
ਹਾਂਜੀ
ਮਕਰ ਸੰਕ੍ਰਾਂਤੀ ਜਿਹੜੀ ਨਾ।
ਓਕੇ, ਮਕਰ ਸੰਕ੍ਰਾਂਤੀ ਦਾ।
ਹੂੰ।
ਹਾਂਜੀ। ਤਾਂ ਮਤਲਬ ਸਾਡੇ ਮਤਲਬ ਕਿ ਮਾਝੇ ਵਾਲਾ ਜਿਹੜਾ ਏਰੀਆ ਉੱਥੇ ਬਹੁਤ ਜ਼ਿਆਦਾ, ਤਾਂ ਮਤਲਬ ਕਿ ਮੈਨੂੰ ਹੁਣ ਵੀ ਯਾਦ ਹੈ ਕਿ ਜਦੋਂ ਆਪਾਂ ਨਿੱਕੇ ਹੁੰਦੇ ਸੀਗੇ ਤੇ ਆਪਾਂ ਮਤਲਬ ਮਹੀਨਾ ਪਹਿਲਾਂ ਸ਼ੁਰੂ ਹੋ ਜਾਣਾ ਆਪਣੇ ਘਰਦਿਆਂ ਨੂੰ ਤੰਗ ਕਰਨਾ, ਤੁਸੀਂ ਤੇ ਹਨਾ ਕਿ ਗੁੱਡੀਆਂ ਲੈਣੀਆਂ, ਡੋਰਾਂ।
ਸਾਡੇ ਤਾਂ ਹਾਂ ਉਡਾਉਂਦੇ ਬਹੁਤ। ਹਾਂ, ਬਿਲਕੁਲ ਬਿਲਕੁਲ, ਡੋਰਾ ਲੈਣੀ ਆ, ਗੁੱਡੀ ਲੈਣੀ ਆ, ਮਤਲਬ ਬੜਾ ਹੋ ਜਾਂਦਾ ਸੀ ਕਿ ਇੰਨੇ ਵਾਲੀ ਡੋਰਾ ਚਾਹੀਦੀ ਆ, ਕਿਉਂਕਿ ਦੂਜੇ ਨੇ ਲਿਆਂਦੀ ਆ ਤਾਂ ਸਾਨੂੰ ਵੀ ਇੰਨੇ ਵਾਲੀ ਚਾਹੀਦੀ ਆ, ਤੇ ਆਹ ਪਤੰਗਾਂ ਲਿਆਉਣੀਆਂ ਵਾ।
ਹੂੰ ਹੂੰ।
ਬੜਾ ਇਦਾਂ ਪਹਿਲਾਂ ਹੀ ਪਾਪਾ ਨੂੰ ਕਹਿਣ ਡੈ ਪੈਂਦਾ ਨਾ ਕਿ ਆਹ ਚੀਜ਼ਾਂ ਲਿਆ ਦਿਓ ਸਾਨੂੰ, ਇਹ ਬਹੁਤ ਆ।
ਹਾਂ ਹਾਂ ਬਿਲਕੁਲ। ਤਾਂ ਮਤਲਬ ਸਾਡੇ ਨਾ ਇਹ ਵੀ ਹੁੰਦਾ ਕਿ ਜਿੱਦਾਂ ਆਰਟਿਸਟ ਜਿਹੜੇ ਨੇ ਆਪਣੇ ਪੰਜਾਬੀ ਆਰਟਿਸਟ, ਤਾਂ ਉਹਨਾਂ ਦੀਆਂ ਛਪੀਆਂ ਹੁੰਦੀਆਂ ਨੇ ਪਤੰਗਾਂ, ਤਾਂ ਮਤਲਬ ਉਹ ਅਸੀਂ ਲੈਣੀਆਂ, ਜਿਵੇਂ ਪਿਛਲੇ ਸਾਲ ਸਿੱਧੂ ਮੂਸੇਵਾਲੇ ਦੀ ਪਤੰਗ ਬਹੁਤ ਜ਼ਿਆਦਾ, ਮੈਨੂੰ ਹੁਣ ਵੀ ਯਾਦ ਆ, ਮੇਰੇ ਬ੍ਰਦਰ ਨੂੰ ਛੋਟੇ ਨੂੰ ਮਿਲੀ ਨਹੀਂ ਤਾਂ ਉਹਨੇ ਜ਼ਿੱਦ ਕਰ ਕਰਕੇ ਕਿ ਮੈਨੂੰ ਤਾਂ ਸਿੱਧੂ ਦੀ ਹੀ ਚਾਹੀਦੀ ਆ ਪਤੰਗ।
ਬਿਲਕੁਲ। ਹਾਂ, ਉਹਨਾਂ ਦੀ ਬਹੁਤ।
ਤਾਂ ਮਤਲਬ ਇਸ ਤਰ੍ਹਾਂ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਕਰੇਜ਼ ਹੁੰਦਾ ਸਾਡੇ 'ਚ, ਤਾਂ ਕਰਕੇ ਮੈਂ ਤੁਹਾਨੂੰ ਵੀ ਪੁੱਛਿਆ ਸੀ।
ਉਹ ਤਿਤਲੀਆਂ ਵਾਲੀਆਂ ਵੀ ਬਹੁਤ ਲਿਆਉਂਦੇ ਹੁੰਦੇ, ਤਿਤਲੀਆਂ ਵੱਡੀਆਂ ਵੱਡੀਆਂ ਬਹੁਤ, ਪਤੰਗੇ ਜੇ ਬਹੁਤ ਤਗੜੇ ਤਗੜੇ।
ਹਾਂਜੀ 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 ਹਾਂਜੀ। ਸੋ ਫਿਲਮ ਦੇ ਉੱਤੇ ਆਨੀ ਆ ਹੁਣ, ਮੈਨੂੰ ਲੱਗਦਾ ਕਿ ਆਪਣੀ ਐਕਸਾਈਟਮੈਂਟ।
ਚਲੋ ਤਿਉਹਾਰ ਲੰਘ ਗਈ ਹੈ। ਹਾਂ,
ਹਾਂਜੀ ਬਿਲਕੁਲ। ਸੋ ਚੋਰਾਂ ਨਾਲ ਯਾਰੀਆਂ, ਪਹਿਲਾਂ ਤਾਂ ਇਸ ਟਾਈਟਲ ਦਾ ਮਤਲਬ ਜਾਣਨਾ ਚਾਹਾਂਗੀ, ਕਿਉਂਕਿ ਚੋਰਾਂ ਤੋਂ ਤਾਂ ਅਸੀਂ ਹਮੇਸ਼ਾ ਦੂਰ ਹੀ ਰਹਿਣਾ ਪਸੰਦ ਕਰਦੇ ਹਾਂ, ਤੇ ਇਹ ਯਾਰੀਆਂ ਕਿੱਦਾਂ ਪਈਆਂ?
ਇਹ ਸਾਡੀ ਜਿਹੜੀ ਫਿਲਮ ਹੈ ਜੀ, ਇੰਗਲੈਂਡ ਸ਼ੂਟ ਹੋਈ ਹੈ। ਅਲਪਲਾਈਨ ਐਂਡ ਸਿੱਧੂ ਮੋਸ਼ਨ ਪਿਕਚਰ the film ਹੈ ਇਹ,
ਹੂੰ।
ਜਿਹਦੇ ਵਿੱਚ ਆਰਿਆ ਬੱਬਰ, ਮਨਰੀਤ ਸਰਾਂ, ਪ੍ਰਭ ਗਰੇਵਾਲ, ਮੈਡਮ ਗੁਰਪ੍ਰੀਤ ਕੌਰ ਭੰਗੂ, ਰੁਪਿੰਦਰ ਮੈਡਮ ਤੇ ਲਹਿੰਦੇ ਪੰਜਾਬ ਤੋਂ ਸਾਡੇ ਦੋ ਆਰਟਿਸਟ, ਜਿਨ੍ਹਾਂ ਦੇ ਵਿੱਚ ਹਨੀ ਅਲਬੇਲਾ ਤੇ ਸਜ਼ਾਦ ਮਿਰਜ਼ਾ।
ਹਾਂਜੀ। ਹੂੰ।
ਇਸੇ ਤਰ੍ਹਾਂ ਕੈਨੇਡਾ ਸਾਡੇ ਇੱਕ ਪੰਜਾਬੀ ਭਰਾ ਆਰਟਿਸਟ ਰਹਿੰਦੇ ਲਖਵਿੰਦਰ ਸੰਧੂ, ਉਹ ਨੇ,
ਯੂਕੇ ਤੋਂ ਦਲਜੀਤ,
ਯੂਕੇ ਤੋਂ ਦਲਜੀਤ ਭਾਜੀ ਹੋਰੀ ਨੇ,
ਹੂੰ।
ਹੂੰ।
ਹੋਰ ਕਾਫੀ ਸਾਰੇ ਅੱਛੇ ਆਰਟਿਸਟਾਂ ਨੇ ਕੰਮ ਕੀਤਾ। ਸਾਨੂੰ ਵੀ ਮੌਕਾ ਮਿਲਿਆ ਜੀ ਕੰਮ ਕਰਨ ਦਾ। ਜਿਹੜਾ ਤੁਸੀਂ ਟਾਈਟਲ ਦੀ ਗੱਲ ਕਰਦੇ ਹੋ, ਉਹ ਇਸ ਤਰ੍ਹਾਂ ਹੈ ਕਿ ਕੋਈ ਬੰਦਾ ਕਹਿੰਦਾ ਕਿਸੇ ਲਈ ਮਾੜਾ ਹੁੰਦਾ, ਕਿਸੇ ਲਈ ਚੰਗਾ ਹੁੰਦਾ।
ਹਾਂਜੀ।
ਕਿਸੇ ਲਈ ਮਾਂ ਵਾਦੀ, ਕਿਸੇ ਲਈ ਸਵਾਦੀ,
ਹਾਂ, ਇਹ ਸਾਡੀ ਵੀ ਕਹਾਵਤ ਹੈ।
ਹੂੰ।
ਕਹਾਵਤ ਹੈ।
ਹਾਂਜੀ।
ਸੋ ਇਸ ਕਰਕੇ ਕਈ ਬੰਦਿਆਂ ਦੀ ਚੋਰਾਂ ਨਾਲ ਵੀ ਯਾਰੀ ਹੁੰਦੀ ਹੈ। ਉਹ ਕਹਿੰਦੇ ਕਿ ਤੁਹਾਡੇ ਲਈ ਚੋਰ ਹੋ ਸਕਦਾ, ਸਾਡੇ ਲਈ ਤਾਂ ਬਹੁਤ ਚੰਗਾ ਹੈ।
ਹੂੰ।
ਹਾਂ।
ਹੂੰ।
ਇਹ ਖਾਸ ਕਰਕੇ ਉਹੋ ਜਿਹੇ ਨੌਜਵਾਨ ਦੀ ਕਹਾਣੀ ਹੈ ਜਿਹੜਾ ਪੰਜਾਬ ਤੋਂ ਪ੍ਰਵਾਸ ਕਰਕੇ ਬਾਹਰ ਗਿਆ ਤੇ ਬਾਹਰ ਜਾ ਕੇ ਉਹਨੂੰ ਐਂ ਲੱਗਿਆ ਸੀ ਬਹੁਤ ਸੌਖਾ ਹੈ ਕੰਮ ਇੱਥੇ ਹੋਊਗਾ, ਕਿ ਮੈਂ ਇੱਕ ਵਿਕਸਿਤ ਮੁਲਕ 'ਚ ਗਿਆ, ਪਰ ਉੱਥੇ ਜਾ ਕੇ ਉਹਨੂੰ ਪਤਾ ਲੱਗਿਆ ਕੰਮ ਇੱਥੇ ਜਾ ਕੇ ਉੱਥੇ ਨਾਲੋਂ ਜ਼ਿਆਦਾ ਕਰਨਾ ਪੈਣਾ।
ਹੂੰ। ਹੂੰ।
ਸੋ ਇਸ ਕਰਕੇ ਜਿਹੇ ਜਿਹੇ ਲੋਕ ਉਹਨੂੰ ਮਿਲਦੇ ਨੇ, ਉਹਨੂੰ ਕਈ ਤਰੀਕੇ ਦੇ ਲੋਕ ਮਿਲਦੇ ਨੇ, ਕੋਈ ਠੱਗ ਚੋਰ ਮਿਲਦੇ ਆ, ਕੋਈ ਸ਼ਰੀਫ ਬੰਦੇ ਮਿਲਦੇ ਨੇ।
ਹੂੰ।
ਸੋ ਉਸ ਤੋਂ ਟਾਈਟਲ ਨਿਕਲਿਆ ਜੀ ਇਹ ਚੋਰਾਂ ਨਾਲ ਯਾਰੀਆਂ ਫਿਲਮ ਦਾ ਜਿਹੜਾ ਟਾਈਟਲ ਹੈ। ਬੜੀ ਸੋਹਣੀ ਫਿਲਮ ਬਣੀ ਹੈ, ਇੱਕ ਪੂਰੀ ਪੈਕੇਜ ਫਿਲਮ ਹੈ ਜਿਹਦੇ ਵਿੱਚ ਕਮੇਡੀ ਵੀ ਹੈ, ਜਿਹਦੇ ਵਿੱਚ
ਮੈਸੇਜ ਵੀ ਹੈ।
ਹਾਂਜੀ।
ਮੈਸੇਜ ਵੀ ਹੈ ਤੇ ਜਿਹਦੇ ਵਿੱਚ ਐਕਸ਼ਨ ਵੀ ਹੈ, ਰੋਮਾਂਸ ਵੀ ਹੈ, ਸਾਰਾ ਕੁਝ ਹੈ।
ਹੂੰ।
ਸੋ ਤੁਹਾਨੂੰ ਇੱਕ ਚੰਗੀ ਫਿਲਮ ਦੇਖਣ ਨੂੰ ਮਿਲੂਗੀ।
ਜੀ।
ਸੋ ਵੱਡੀ ਗੱਲ ਇਹ ਹੈ ਕਿ ਸਾਡੇ ਜਿਹੜੇ ਪ੍ਰੋਡਿਊਸਰ ਸਾਹਿਬ ਨੇ, ਸਾਡੀ ਇਹ ਕੰਪਨੀ ਹੈ ਪਲਪਲਾਈਨ, ਉਹਨਾਂ ਦੀ ਇਹ ਪਹਿਲੀ ਫਿਲਮ ਹੈ ਤੇ ਮਨਰੀਤ ਉਹਨਾਂ ਦੀ ਪਹਿਲੀ ਫਿਲਮ ਹੈ ਇਹ
ਅੱਛਾ ਜੀ।
ਹਾਂਜੀ, ਮੇਰੀ ਫਸਟ
ਹਾਂ।
ਜਿਹੜੀ ਰਿਲੀਜ਼ ਹੋਣ ਲੱਗੀ ਹੈ।
ਮੂਵੀ ਹੈ।
ਤੇ ਇਸੇ ਤਰ੍ਹਾਂ ਸਾਡੇ ਡਾਇਰੈਕਟਰ ਸਾਹਿਬ ਦੀ ਪਹਿਲੀ ਫਿਲਮ ਹੈ ਨਸੀਬ ਰੰਧਾਵਾ ਉਹਨਾਂ ਦੀ।
ਹੂੰ। ਜੀ।
ਸੋ ਇਸ ਫਿਲਮ ਦੇ ਨਾਲ ਜਿਵੇਂ ਤਿੰਨ ਬੰਦੇ ਨਵੇਂ ਪਹਿਲੀ ਵਾਰ ਐਂਟਰ ਹੋ ਰਹੇ ਨੇ ਪੰਜਾਬੀ ਲਾਈਨ 'ਚ, ਸੋ ਮੈਨੂੰ ਲੱਗਦਾ ਕਿ ਸਾਨੂੰ welcome ਕਰਨਾ ਚਾਹੀਦਾ ਨਵੇਂ ਲੋਕਾਂ ਦਾ ਵੀ, ਕਿਉਂਕਿ ਨਵੇਂ ਲੋਕ ਆਉਣਗੇ ਤਾਂ ਥੋੜ੍ਹੀ ਜਿਹੀ ਪੰਜਾਬੀ ਸਿਨੇਮੇ 'ਚ ਨਵੀਨਤਾ ਆਊਗੀ।
ਹੂੰ। ਹੂੰ।
ਨਵੇਂ ਲੋਕਾਂ ਦਾ ਵੀ ਆਉਣਾ ਜ਼ਰੂਰੀ ਹੈ।
ਹੂੰ।
ਪੁਰਾਣੇ ਲੋਕ ਜਿਵੇਂ ਜਿਵੇਂ ਰਿਟਾਇਰ ਹੋ ਰਹੇ ਨੇ ਆਪਣਾ ਲੰਬਾ ਟਾਈਮ ਇੰਡਸਟਰੀ ਨੂੰ ਦੇ ਕੇ, ਨਵੇਂ ਲੋਕਾਂ ਦਾ welcome ਹੋਣਾ ਚਾਹੀਦਾ।
ਹੂੰ। ਜੀ।
ਉਹ ਅਸੀਂ ਫਿਲਮ ਲੈ ਕੇ ਆ ਰਹੇ ਹਾਂ 17 ਤਰੀਕ ਨੂੰ, ਚੋਰਾਂ ਨਾਲ ਯਾਰੀਆਂ।
ਜੀ। ਅੱਛਾ, ਅਕਸਰ ਨਾ ਜਦੋਂ ਕੋਈ ਨਵਾਂ ਆਰਟਿਸਟ ਆਉਂਦਾ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਤੁਹਾਨੂੰ ਉਹਨਾਂ ਨਾਲ ਕੰਮ ਕਰਕੇ ਕਿਸ ਤਰ੍ਹਾਂ ਦਾ ਲੱਗਾ, ਐਕਸਾਈਟਮੈਂਟ ਕਿੰਨੀ ਸੀ। ਪਰ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਕਿਉਂਕਿ ਜਦੋਂ ਦੇ ਮੈਂ ਆਈ ਹਾਂ, ਮੈਂ ਤੁਹਾਨੂੰ ਵੇਖ ਰਹੀ ਹਾਂ ਕਿ ਤੁਸੀਂ ਨਾ ਮਤਲਬ ਉਹਨਾਂ ਨੂੰ ਦੱਸ ਰਹੇ ਹੋ, ਗਾਈਡ ਕਰ ਰਹੇ ਹੋ, ਆਪਣੀ ਐਕਸਪੀਰੀਅੰਸ ਸ਼ੇਅਰ ਕਰ ਰਹੇ ਹੋ, ਤਾਂ ਤੁਹਾਨੂੰ ਕਿਸ ਤਰ੍ਹਾਂ ਹੁੰਦਾ ਕਿ ਜਦੋਂ ਕੋਈ ਨਵਾਂ ਆਰਟਿਸਟ ਆਉਂਦਾ?
ਨਹੀਂ, ਇਹ ਮੈਂ ਜਿਹੜੀ ਤੁਸੀਂ ਗੱਲ ਅਬਜ਼ਰਵ ਕੀਤੀ ਹੈ ਨਾ, ਉਹਦੇ 'ਚ ਮਸਲਾ ਪਤਾ ਕੀ ਹੈ, ਅਸੀਂ ਇਹਨੂੰ ਕੁਝ ਦੱਸ ਨਹੀਂ ਰਹੇ, ਸਾਨੂੰ ਐਂ ਲੱਗਦਾ ਹੈ ਕਿ ਜਦੋਂ ਕੋਈ ਨਵਾਂ ਬੰਦਾ ਕੰਮ ਕਰਦਾ ਨਾ, ਉਹਨੂੰ ਕੰਫਰਟ ਜ਼ੋਨ 'ਚ ਲੈ ਕੇ ਆਉਣਾ ਸਾਡਾ ਫਰਜ਼ ਹੈ,
ਹੂੰ। ਜੀ। ਹਾਂ ਜੀ।
ਹੂੰ।
ਉਹਨੂੰ ਮਹਿਸੂਸ ਨਾ ਹੋਵੇ।
ਵੱਡਿਆਂ ਦਾ ਫਰਜ਼ ਹੁੰਦਾ ਕਿ ਉਹ ਨਾ ਇਸ ਗੱਲੋਂ ਐਂ ਫੀਲ ਨਾ ਕਰੇ ਵੀ ਯਾਰ ਬਹੁਤ ਸੀਨੀਅਰ ਬੰਦੇ ਨੇ, ਮੈਂ ਇਹਨਾਂ ਸਾਹਮਣੇ ਕੀ ਬੋਲਾਂ, ਕੋਈ ਗਲਤ ਗੱਲ ਨਾ ਮੂੰਹੋਂ ਨਿਕਲ ਜੇ।
ਹਾਂ। ਹੂੰ
ਬਿਲਕੁਲ।
ਸੋ ਸਾਨੂੰ ਹੁੰਦਾ ਕਿ ਉਹਦੇ ਨਾਲ ਇਹੋ ਜਿਹੀਆਂ ਗੱਲਾਂ ਕਰੀਏ ਤਾਂ ਕਿ ਉਹ ਬੰਦਾ ਆਪਣੇ ਨੂੰ ਕੰਫਰਟ ਮਹਿਸੂਸ ਕਰੇ, ਉਹਨੂੰ ਐਂ ਮਹਿਸੂਸ ਨਾ ਹੋਵੇ ਮੈਂ ਕਿਤੇ ਬਹੁਤ ਜਗ੍ਹਾ ਬੈਠਾ।
ਹੂੰ
ਉਹਨੂੰ ਅਸੀਂ ਉਹਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਲੱਗੇ ਕਿ ਮੈਂ ਵੀ ਵੱਡਾ।
ਹੂੰ ਹੂੰ
ਸੋ ਇਸ ਕਰਕੇ ਮਨਰੀਤ ਨਾਲ ਅਸੀਂ ਉਹੀ ਜਿਹੜੀਆਂ ਆਮ ਤੁਹਾਡੇ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਵੀ ਗੱਲਾਂ ਕਰਦੇ ਸੀਗੇ, ਸਾਨੂੰ ਉਹੀ ਲੱਗਦਾ ਸੀ ਕਿ ਇਹਨੂੰ ਕਿਤੇ ਐਂ ਨਾ ਲੱਗੇ ਵੀ ਪਤਾ ਨਹੀਂ ਇਹ ਬੋਲਦੇ ਨਹੀਂ ਹੈ, ਕੀ ਨਹੀਂ ਗੱਲ ਕਰਦੇ।
ਹੂੰ
ਸੋ ਇਸ ਕਰਕੇ ਦੂਜੀ ਗੱਲ ਸਾਨੂੰ ਇਹ ਇੱਕ ਸਾਡਾ ਹੋਰ ਮੰਨਣਾ ਹੈ ਕਿ ਜਿਹੜੇ ਨਵੇਂ ਬੱਚੇ ਆਉਂਦੇ ਨੇ ਨਾ, ਨਵੇਂ ਬੱਚਿਆਂ ਕੋਲ ਬਹੁਤ ਸਾਰੇ ਨਵੇਂ ਥਾਟਸ ਨੇ, ਨਵਾਂ ਟੈਲੈਂਟ ਹੈ ਇਹਨਾਂ ਕੋਲੇ।
ਹੂੰ
ਸੋ ਸਾਡੇ ਕੋਲ ਜੋ ਕੁਛ ਹੈਗਾ ਇਹ ਤਾਂ ਲੋਕਾਂ ਨੂੰ ਦਿਖਾ ਚੁੱਕੇ ਹਾਂ। ਸੋ ਅਸੀਂ ਇਹਨਾਂ ਕੋਲ ਵੀ ਕੁਛ ਸਿੱਖਣ ਦੇ ਯਤਨ ਕਰਦੇ ਹਾਂ ਵੀ ਇਹ ਕੋਈ ਗੱਲ ਕਰਨਗੇ, ਜੋ ਜਿਹੋ ਜਿਹੀਆਂ ਗੱਲਾਂ ਕਰਨਗੇ, ਕੀ ਸੋਚਦੇ ਨੇ ਸਿਨੇਮੇ ਬਾਰੇ, ਕੀ ਸੋਚਦੇ ਨੇ, ਕਿਹੋ ਜਿਹੀ ਕਹਾਣੀ ਹੋਣੀ ਚਾਹੀਦੀ ਹੈ, ਕਿਹੋ ਜਿਹੇ ਡਾਇਰੈਕਟਰ ਹੋਣੇ ਚਾਹੀਦੇ ਹੈ, ਐਕਟਿੰਗ ਕਿਹੋ ਜਿਹੀ ਹੋਣੀ ਚਾਹੀਦੀ ਹੈ।
ਹੂੰ ਹੂੰ। ਹਾਂਜੀ। ਹੂੰ।
ਕਿਉਂਕਿ ਐਕਟਿੰਗ ਐਸਾ ਮਸਲਾ, ਐਕਟਿੰਗ ਵੀ ਟਾਈਮ ਟੂ ਟਾਈਮ ਬਦਲਦੀ ਹੈ ਨਾ ਜੀ।
ਹਾਂਜੀ ਜੀ।
ਇੱਕ ਟਾਈਮ ਸੀਗਾ ਜਦੋਂ ਮਤਲਬ ਕੋਈ ਕਲਾਕਾਰ ਪਰਦੇ 'ਤੇ ਆਉਂਦਾ ਸੀ, ਲੋਕ ਖੜ੍ਹੇ ਹੋ ਕੇ ਤਾੜੀਆਂ ਮਾਰਦੇ ਸੀਗੇ।
ਹੂੰ
ਬਿਲਕੁਲ।
ਅੱਜ ਅਸੀਂ ਦੇਖਦੇ ਹਾਂ, ਅੱਜ ਉਹਨਾਂ ਦੇ ਲੋਕ ਮਿਮਿਕਰੀ ਕਰਦੇ ਨੇ, ਕਿਉਂਕਿ ਉਹ ਸਟਾਈਲਿਸ਼ ਐਕਟਿੰਗ ਸੀਗੀ, ਲੋਕ ਗਲ 'ਚੋਂ ਆਵਾਜ਼ ਬਣਾ ਕੇ ਬੋਲਦੇ ਸੀ।
ਹੂੰ ਹੂੰ।
ਹੂੰ।
ਜਿਵੇਂ ਤੁਹਾਨੂੰ ਯਾਦ ਹੋਊਗਾ, ਇੱਕ ਸਾਡੇ ਵਿਲਨ ਹੁੰਦੇ ਸੀ ਅਜੀਤ ਜੀ, ਉਹਨਾਂ ਦਾ ਇੱਕ ਪੱਕਾ ਡਾਇਲੋਗ, ਜਿਵੇਂ ਲੋਕ ਉਹਦੀ ਮਿਮਿਕਰੀ ਕਰਦੇ ਨੇ, ਕਹਿੰਦੇ ਮੋਨਾ ਡਾਰਲਿੰਗ, ਇੱਥੋਂ ਬਣਾ ਕੇ ਗਲ 'ਚੋਂ ਬੋਲਦੇ ਸੀਗੇ।
ਹਾਂਜੀ ਹਾਂਜੀ। ਹਾਂ
ਪਰ ਹੁਣ ਜੇ ਕੋਈ ਐਂ ਬੋਲੂਗਾ, ਹੁਣ ਲੋਕ ਹੱਸ ਪੈਂਦੇ ਨੇ, ਹੁਣ ਲੋਕ ਮਿਮਿਕਰੀ ਕਰਦੇ ਨੇ ਉਹਦੇ ਨਾਲ ਹੀ।
ਹਾਂ।
ਸੋ ਇਸ ਕਰਕੇ ਕੁੱਤੇ ਮੈਂ ਤੇਰਾ ਖੂਨ ਪੀ ਜਾਊਂਗਾ, ਧਰਮਿੰਦਰ ਭਾਈ ਦਾ ਡਾਇਲੋਗ ਜਿਵੇਂ ਹੈ, ਹੁਣ ਲੋਕ ਮਿਮਿਕਰੀ ਕਰਦੇ ਨੇ।
ਹੂੰ। ਹਾਂਜੀ ਹਾਂਜੀ।
ਕਿੱਥੇ ਜਦੋਂ ਸਟੇਜ ਆਉਂਦੇ ਸੀ ਸਕਰੀਨ ਦੇ ਉੱਤੇ, ਲੋਕ ਖੜ੍ਹੇ ਹੋ ਕੇ ਤਾੜੀਆਂ ਮਾਰਦੇ ਸੀਗੇ।
ਹੂੰ ਹੂੰ
ਸਮੇਂ ਸਮੇਂ ਨਾਲ ਸਾਰਾ ਕੁਝ ਬਦਲਦਾ ਹੈ।
ਇਸੇ ਤਰ੍ਹਾਂ ਰਾਜਕੁਮਾਰ ਹੈ ਜੀ, ਰਾਜਕੁਮਾਰ ਜਿਹੀ ਜਿਹੀ ਐਕਟਿੰਗ ਕਰਦਾ ਸੀਗਾ, ਜਦੋਂ ਉਹਨੇ ਪਰਦੇ 'ਤੇ ਆਉਣਾ ਲੋਕਾਂ ਨੇ ਤਾੜੀਆਂ ਮਾਰਨੀਆਂ, ਪਰ ਅੱਜ ਉਹਨਾਂ ਦੀ ਮਿਮਿਕਰੀ ਹੋ ਰਹੀ ਹੈ।
ਹੂੰ। ਹਾਂਜੀ। ਹੂੰ ਹੂੰ
ਸੋ ਇਹ ਐਕਟਿੰਗ ਵੀ ਟਾਈਮ ਟੂ ਟਾਈਮ ਚੇਂਜ ਹੁੰਦੀ ਹੈ। ਸੋ ਅਸੀਂ ਜੇ ਇਹਨਾਂ ਲੋਕਾਂ ਨਾਲ ਇੱਦਾਂ ਗੱਲਾਂ ਕਰਦੇ ਹਾਂ, ਸਾਨੂੰ ਲੱਗਦਾ ਅਸੀਂ ਇਹਨਾਂ ਤੋਂ ਵੀ ਕੁਝ ਸਿੱਖਣ ਦਾ ਯਤਨ ਕਰਦੇ ਹਾਂ।
ਹੂੰ, ਕਿਆ ਬਾਤ ਹੈ। ਅੱਛਾ, ਹੁਣ ਨਵੀਨਤਾ ਦੀ ਗੱਲ ਚੱਲੀ ਹੈ ਤਾਂ ਮੇਰੇ ਮਾਈਂਡ 'ਚ ਇੱਕ ਨਾ ਥੋਟ ਆਇਆ ਕਿ ਆਪਣੇ ਇੰਡਸਟਰੀ ਦੇ ਵਿੱਚ ਵੀ ਹੁਣ ਬਹੁਤ ਸਾਰੀਆਂ ਮੂਵੀਜ਼ ਬਣ ਰਹੀਆਂ ਨੇ, ਹੈ ਨਾ? ਹਰ ਮਹੀਨੇ ਹੀ ਕਈ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਨਵੇਂ ਨਵੇਂ ਕੰਸੈਪਟ ਵੀ ਆ ਰਹੇ ਨੇ। ਹੁਣ ਜਿਵੇਂ ਇਹਦੇ ਵਿੱਚ ਵੀ ਇੱਕ ਨਵੀਂ ਚੀਜ਼ ਸਾਨੂੰ ਵੇਖਣ ਨੂੰ ਮਿਲ ਰਹੀ ਹੈ ਕਿ ਬਾਹਰ ਜਾਂਦਾ ਆ ਮੁੰਡਾ। ਅਕਸਰ ਬਹੁਤ ਸਾਰੀਆਂ ਮੂਵੀਜ਼ ਹੁੰਦੀਆਂ ਨੇ, ਬਟ ਇੱਕ ਇਹਦੇ ਵਿੱਚ ਇੱਕ ਨਵੀਂ ਚੀਜ਼ ਚੱਕੀ ਗਈ ਹੈ ਕਿ ਹਾਂ, ਬਾਹਰ ਜਾ ਕੇ ਉਹਨੂੰ ਕਿਹੜੀਆਂ ਹਰਡਲਸ ਜਿਹੜੀਆਂ ਨੇ ਫੇਸ ਕਰਨੀਆਂ ਪੈਂਦੀਆਂ, ਐਂਡ ਉਹ ਆਪਣੀ ਭੈਣ ਦਾ ਘਰ ਵੀ ਬਚਾਉਣਾ ਚਾਹੁੰਦਾ ਹੈ, ਬਟ ਉਹ ਕਿਤੇ ਨਾ ਕਿਤੇ ਖਰਾਬ ਕਰ ਦਿੰਦਾ। ਤਾਂ ਮਤਲਬ ਕਿ ਤੁਹਾਨੂੰ ਲੱਗਦਾ ਕਿ ਕਿਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਅੱਜ ਕੱਲ੍ਹ ਜਿਹੜੀ ਆਡੀਅੰਸ ਹੈ ਉਹ ਵੀ ਬੜੀ ਜ਼ਿਆਦਾ ਕਹਿ ਲਓ ਕਿ ਉਹਨਾਂ ਨੂੰ ਬੜਾ ਇੰਸਟੈਂਟ ਸਾਰਾ ਕੁਝ ਚਾਹੀਦਾ, ਤਾਂ ਤੁਹਾਨੂੰ ਇਹ ਚੀਜ਼ ਹੁੰਦੀ ਹੈ ਕਿ ਇੱਦਾਂ ਦੀਆਂ ਚੀਜ਼ਾਂ ਵੀ ਹਾਂ ਹੁਣ ਇਹ ਇੱਦਾਂ ਦੀ ਕੋਈ ਫਿਲਮ ਬਣਨੀ ਚਾਹੀਦੀ ਹੈ, ਤੁਹਾਡੇ ਮਾਈਂਡ 'ਚ ਇੱਦਾਂ ਦੇ ਥੋਟ ਆਉਂਦੇ ਨੇ ਕਿ ਹਾਂ ਆਹ ਚੀਜ਼ ਹੋ ਚੁੱਕੀ ਹੈ, ਹੁਣ ਕੁਝ ਇੱਦਾਂ ਦਾ ਆਵੇ?
ਇਹ ਤਾਂ ਕੁਦਰਤੀ ਹੈ, ਕਿਉਂਕਿ
ਜੀ।
ਉਹ ਕਿਹੜੀ ਕਹਾਵਤ ਹੁੰਦੀ ਹੈ, ਪੱਤ ਝੜੇ ਪੁਰਾਣੇ ਰੁੱਤ ਨਵਿਆਂ ਦੀ ਆਈ ਹੈ। ਜੇ ਵੱਡੇ ਜਾ ਰਹੇ ਆ, ਛੋਟੇ ਆ ਰਹੇ ਨੇ, ਤੇ ਉਹਦੇ ਨਾਲ ਵਿਚਾਰ ਵੀ ਨਵੇਂ ਆਉਣਗੇ ਤੇ ਲੋਕ ਵੀ ਦੇਖਦੇ ਆ ਨਾ, ਜਦੋਂ ਇੱਕੋ ਤਰ੍ਹਾਂ ਦੇ ਕਨਸੈਪਟ ਆਈ ਜਾਂਦੇ ਨੇ, ਅਸੀਂ ਕਹਾਂਗੇ ਵੀ ਪਤਾ ਨਹੀਂ ਰੀਸ ਨਾਲ ਆ ਰਹੇ ਨੇ, ਠੀਕ
ਹੂੰ ਹੂੰ
ਨਾਲੇ ਕਹਾਣੀ ਨਾਲ ਸਮਾਜ ਚੋਂ ਮਿਲਦੀ ਹੈ ਜੀ।
ਹੈ ਨਾ। ਕਹਾਣੀ, ਹਾਂ, ਕਹਾਣੀ ਸਾਨੂੰ ਵੀ ਲੱਗਦਾ ਹੁੰਦਾ ਜਿਵੇਂ ਅਸੀਂ ਇੱਕ ਤਰ੍ਹਾਂ ਦਾ ਐਕਟ ਕਰ ਕਰਕੇ ਅਸੀਂ ਵੀ ਤਾਂ ਕਵਾਂਗੇ ਨਾ ਵੀ ਸਾਨੂੰ ਵੇਰੀਏਸ਼ਨ ਮਿਲਣੀ ਚਾਹੀਦੀ ਹੈ,
ਹਾਂਜੀ। ਹੂੰ
ਹੂੰ
ਤੇ ਉਸੇ ਤਰੀਕੇ ਨਾਲ ਫਿਲਮਾਂ ਦੇ ਕਨਸੈਪਟ ਨੇ, ਹਨਾ, ਕਮੇਡੀ ਹੈ ਜਾਂ ਕੋਈ ਕਮੇਡੀ ਦੇ ਵਿੱਚੋਂ ਮੈਸੇਜ ਆਉਣਾ, ਫਿਰ ਕੋਈ ਧਾਰਮਿਕ ਫਿਲਮ ਹੈ, ਪਿੱਛੇ ਧਾਰਮਿਕ ਫਿਲਮਾਂ ਇੰਨੀਆਂ ਆਈਆਂ ਨੇ,
ਹੂੰ ਹੂੰ ਹਾਂਜੀ।
ਹੂੰ
ਤੇ ਨਾਲ ਇਤਿਹਾਸਕ ਫਿਲਮਾਂ, ਅੱਗੇ ਇਤਿਹਾਸਕ ਫਿਲਮਾਂ ਆ ਰਹੀਆਂ ਨੇ।
ਹਾਂਜੀ। ਹੂੰ
ਇਹ ਤਾਂ ਕੁਦਰਤੀ ਹੈ, ਚੇਂਜ ਤਾਂ ਜ਼ਰੂਰੀ ਹੈ, ਮਸਟ ਹੈ।
ਹੂੰ
ਤੇ ਅਸੀਂ ਆਮ ਜ਼ਿੰਦਗੀ ਦੇ ਵਿੱਚ ਵੀ ਚੇਂਜ ਭਾਲਦੇ ਹਾਂ, ਜਦੋਂ ਅਸੀਂ ਆਮ ਜ਼ਿੰਦਗੀ ਵਿੱਚ ਚੇਂਜ ਭਾਲਦੇ ਹਾਂ ਤੇ ਫਿਰ ਫਿਲਮਾਂ ਵਿੱਚ ਕਿਉਂ ਨਹੀਂ?
ਹੂੰ ਹੂੰ
ਨਾਲੇ ਸਾਨੂੰ ਸਮਾਜ 'ਚ ਅਸੀਂ ਰਹਿੰਦੇ ਹਾਂ ਜੀ, ਵਿਚਰਦੇ ਹਾਂ ਸਮਾਜ 'ਚ, ਸਾਨੂੰ ਲੱਗਦਾ ਹੈ ਕਿ ਸਮਾਜ ਦੀ ਜਿਹੜੀ ਆਹ ਚੀਜ਼ ਹੈ ਨਾ,
ਹਾਂ, ਚੇਂਜ ਜ਼ਰੂਰੀ ਹੈ।
ਹੂੰ
ਇਹ ਸਿਨੇਮੇ ਰਾਹੀਂ ਨਹੀਂ ਦਿਖਾਈ ਗਈ, ਇਹ ਤੇ ਫਿਲਮ ਬਣਨੀ ਚਾਹੀਦੀ ਹੈ।
ਹੂੰ
ਲੱਗਦਾ ਸਾਨੂੰ ਬਹੁਤ ਥਾਟ ਹੁੰਦਾ,
ਉਹ ਸਾਨੂੰ ਵੀ ਇੱਦਾਂ ਲੱਗਦਾ ਕਿਤੇ ਨਾ ਕਿਤੇ, ਫਿਰ ਅਸੀਂ ਵੀ ਕਿਤੇ ਨਾ ਕਿਤੇ ਰਾਈਟਰਾਂ ਨਾਲ ਸ਼ੇਅਰ ਕਰਦੇ ਹਾਂ, ਉਹ ਕਹਿੰਦੇ ਵੀ ਹਾਂਜੀ ਇਹ 'ਤੇ ਅਸੀਂ ਕੰਮ ਕਰ ਰਹੇ ਹਾਂ, ਵੀ ਆਹ ਤੁਸੀਂ ਵਧੀਆ ਚੀਜ਼ ਯਾਦ ਦਵਾਈ ਹੈ ਤੇ ਕੰਮ ਹੋਣਾ ਚਾਹੀਦਾ।
ਹੂੰ
ਸੋ ਇਸ ਕਰਕੇ ਜਿਹੜੇ ਨਵੇਂ ਕਨਸੈਪਟ ਨੇ ਉਹਨਾਂ ਤੇ ਚੰਗੀ ਗੱਲ ਹੈ, ਚੰਗਾ ਕੰਮ ਹੋਊਗਾ ਤਾਂ ਸਾਨੂੰ ਵੇਰੀਏਸ਼ਨ ਦਾ ਸਿਨੇਮਾ ਮਿਲੂਗਾ। ਤੁਸੀਂ ਰੋਜ਼ ਮੂੰਗੀ ਮਸਰੀ ਨਾ ਖਾ ਸਕਦੇ।
ਹੂੰ
ਬਿਲਕੁਲ
ਸਾਨੂੰ ਸਾਡੇ ਸਿਨੇਮੇ ਨੂੰ ਹਰ ਚੀਜ਼ ਦੀ ਲੋੜ ਹੈ।
ਜੀ।
ਸਾਨੂੰ ਕਮੇਡੀ ਫਿਲਮਾਂ ਦੀ ਵੀ ਲੋੜ ਹੈ, ਕਈ ਬੰਦੇ ਕਹਿੰਦੇ ਕਮੇਡੀ ਫਿਲਮ ਬਣਾਈ ਜਾਂਦੇ ਆ।
ਹੂੰ
ਸਾਨੂੰ ਐਕਸ਼ਨ ਫਿਲਮਾਂ ਦੀ ਵੀ ਲੋੜ ਹੈ, ਸਾਨੂੰ ਰੋਮਾਂਟਿਕ ਫਿਲਮਾਂ ਦੀ ਵੀ ਲੋੜ ਹੈ, ਸਾਨੂੰ ਫੈਮਿਲੀ ਫਿਲਮ ਦੀ ਵੀ ਲੋੜ ਹੈ, ਸਾਨੂੰ ਹਰ ਤਰ੍ਹਾਂ ਡਰਾਮਾ 'ਚ ਸਾਨੂੰ ਧਾਰਮਿਕ ਫਿਲਮਾਂ ਦੀ ਵੀ ਲੋੜ ਹੈ।
ਚੇਂਜ ਜ਼ਰੂਰੀ ਹੈ।
ਹੂੰ
ਸਾਰੀ ਚੀਜ਼ਾਂ ਲਈ ਸਾਨੂੰ ਫਿਲਮ ਬਣਨੀ ਚਾਹੀਦੀ ਹੈ, ਤਾਂ ਹੀ ਅਸੀਂ ਹਰ ਸ਼ੁੱਕਰਵਾਰ ਫਿਲਮ ਦੇਖ ਸਕਦੇ ਹਾਂ।
ਹੂੰ
ਬਿਲਕੁਲ।
ਨਹੀਂ ਤਾਂ ਜੇ ਤੁਸੀਂ ਹਰ ਸ਼ੁੱਕਰਵਾਰ ਕਮੇਡੀ ਨਹੀਂ ਦੇਖ ਸਕਦੇ, ਹਰ ਸ਼ੁੱਕਰਵਾਰ ਤੁਸੀਂ ਐਕਸ਼ਨ ਨਹੀਂ ਦੇਖ ਸਕਦੇ, ਹਰ ਸ਼ੁੱਕਰਵਾਰ ਤੁਸੀਂ ਰੋਮਾਂਟਿਕ ਫਿਲਮ ਨਹੀਂ ਦੇਖ ਸਕਦੇ।
ਹੂੰ
ਸੋ ਇਸ ਕਰਕੇ ਅਲੱਗ-ਅਲੱਗ ਥੋਟਸ ਦੀਆਂ ਫਿਲਮਾਂ ਆਉਣਗੀਆਂ, ਅਲੱਗ-ਅਲੱਗ ਵਿਸ਼ਿਆਂ ਦੀਆਂ ਫਿਲਮਾਂ ਆਉਣਗੀਆਂ, ਤਾਂ ਸਾਨੂੰ ਚੰਗਾ ਲੱਗੂਗਾ, ਸਿਨੇਮੇ ਲਈ ਵੀ ਉਹ ਚੰਗੀ ਗੱਲ ਹੈ।
ਹੂੰ। ਅੱਛਾ, ਜਿਵੇਂ ਅਸੀਂ ਗੱਲ ਕਰੀਏ ਤੁਹਾਡੇ, ਤੁਸੀਂ ਇੱਕ ਲੰਮੇ ਅਰਸੇ ਤੋਂ ਇਸ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ, ਤੁਸੀਂ ਇਹਨੂੰ ਗਰੋ ਹੁੰਦੀ ਵੇਖ ਰਹੇ ਹੋ, ਬਹੁਤ ਸਾਰੀਆਂ ਫਿਲਮਾਂ ਤੁਸੀਂ ਕਰ ਚੁੱਕੇ, ਬਟ ਹਜੇ ਵੀ ਕਿਤੇ ਨਾ ਕਿਤੇ ਹੈ ਕਿ ਇੱਕ ਆਹ ਕਰੈਕਟਰ ਜਿਹੜਾ ਅਸੀਂ ਵੱਡੇ ਪਰਦੇ ਤੇ ਕਰਨਾ ਚਾਹੁੰਦੇ ਹਾਂ, ਹਜੇ ਵੀ ਕੋਈ ਇਸ ਤਰ੍ਹਾਂ ਦਾ ਕਰੈਕਟਰ?
ਉਹ ਬਿਲਕੁਲ ਰਹਿਣੀ ਚਾਹੀਦੀ ਹੈ। ਮੈਨੂੰ ਲੱਗਦਾ ਆਰਟਿਸਟ ਦੇ ਵਿੱਚ
ਜੇ ਉਹ ਖਤਮ ਹੋ ਗਈ ਫਿਰ
ਹਾਂ,
ਇਹ ਭੁੱਖ ਨਾ, ਆਰਟਿਸਟ 'ਚ ਇਹ ਭੁੱਖ ਰਹਿਣੀ ਚਾਹੀਦੀ ਹੈ।
ਆਰਟਿਸਟ ਹੀ ਖਤਮ ਹੋ ਗਿਆ, ਹੋਣੀ ਚਾਹੀਦੀ ਹੈ।
ਹੂੰ
ਬਿਲਕੁਲ ਬਿਲਕੁਲ।
ਇੱਕ ਸਾਡੇ ਹੋਰ ਵੱਡੀ ਮਤਲਬ ਸਮੱਸਿਆ ਹੈ, ਜਿਹੜੀ ਸਾਡੀ ਆਡੀਅੰਸ ਹੈ ਨਾ ਜੀ, ਉਹ ਸਾਨੂੰ ਇੱਕ ਰੂਪ 'ਚ ਐਕਸੈਪਟ ਕਰ ਲੈਂਦੀ
ਜੀ।
ਹਾਂ, ਉਹ ਐਕਸੈਪਟ ਕਰ ਲੈਂਦੀ ਹੈ
ਹੈ।
ਹੂੰ
ਹੁਣ ਮੈਂ ਭੰਗੂ ਮੈਡਮ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਕੋਲ ਬੈਠੇ ਹਾਂ। ਹੁਣ ਮੈਡਮ ਨੂੰ ਕਹਿੰਦੇ ਵੀ ਯਾਰ ਇਹ ਜਿਹੜਾ ਗੁੱਸੇ ਵਾਲਾ ਕਰੈਕਟਰ, ਲੜਾਈ ਵਾਲਾ ਕਰੈਕਟਰ ਮੈਡਮ ਤੋਂ ਕਰਾਓ।
ਨੈਗੇਟਿਵ ਕਰੈਕਟਰ ਕਰ ਲਈ, ਉਹ ਬਹੁਤ ਵਧੀਆ ਕਰਦੇ ਆ।
ਉਹ ਕਈ ਵਾਰ ਤੁਹਾਨੂੰ ਆਮ ਵੀ ਤੁਸੀਂ ਦੇਖਿਆ ਜੀ, ਤੁਸੀਂ ਲੋਕਾਂ 'ਚ ਵੀ ਵਿਚਰਦੇ ਜਾਂਦੇ ਆ, ਉਹ ਕਹਿੰਦੇ ਮੈਡਮ ਜਿਹੜਾ ਤੁਸੀਂ ਉਹ ਰੋਲ ਕੀਤਾ ਨਾ, ਸਾਡੇ ਤਾਂ ਬੱਚੇ ਕਹਿੰਦੇ ਉਹ ਆਂਟੀ ਬਹੁਤ ਲੜਾਕੀ ਹੈ, ਉਹ
ਹਾਂ। ਹੂੰ
ਉਵੇਂ ਸਮਝ ਲੈਂਦੇ ਆ ਨਾ ਵੀ ਆਮ ਵੀ ਇਹਨਾਂ ਦਾ ਇਹੋ ਜਿਹਾ ਹੋਊਗਾ,
ਆਏਂ ਸਮਝ ਲੈਂਦੇ।
ਹਾਂ।
ਹਾਲਾਂਕਿ ਅਸੀਂ ਇੰਨਾ ਅਸੀਂ ਡਿਵੈਲਪ ਨਹੀਂ ਹੋਏ ਕਿ ਸਾਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਇਹ ਤਾਂ ਕਰੈਕਟਰ ਕਰ ਰਹੇ ਨੇ ਇੱਕ,
ਹੂੰ
ਹੂੰ
ਠੀਕ ਹੈ।
ਉਹ ਤਾਂ ਇੱਕ ਪਾਤਰ ਹੈ
ਤੁਸੀਂ ਕੰਮ ਦੇਖੋ, ਜਿਵੇਂ ਹੁਣ ਬੀਨੂ ਢਿੱਲੋਂ ਹੈ, ਪੰਜਾਬੀ ਸਿਨੇਮੇ ਦੇ ਵਿੱਚ ਬੀਨੂ ਢਿੱਲੋਂ ਨੂੰ
ਹਾਂਜੀ।
ਕਾਮੇਡੀ।
ਉਹ ਦੇਖੋ ਐਜ ਏ ਉਹ ਭੰਗੜਾ ਕਲਾਕਾਰ ਉਹਨਾਂ ਨੇ ਕੈਰੀਅਰ ਸ਼ੁਰੂ ਕੀਤਾ,
ਹਾਂਜੀ।
ਹਾਂਜੀ।
ਉਹ ਤੋਂ ਬਾਅਦ ਉਹ ਡਰਾਮਾ ਕਰਨ ਲੱਗੇ,
ਹੂੰ
ਹੂੰ
ਡਰਾਮਾ ਕਰਨ ਤੋਂ ਬਾਅਦ ਉਹ ਕਰੈਕਟਰ ਰੋਲ ਕਰਨ ਲੱਗੇ, ਐਜ ਏ ਕਮੇਡੀ ਕਰੈਕਟਰ ਕੀਤੇ ਉਹਨਾਂ ਨੇ। ਕਮੇਡੀ ਕਰੈਕਟਰ ਕਰਨ ਤੋਂ ਬਾਅਦ ਉਹ ਫਿਲਮਾਂ ਦੇ ਪ੍ਰੋਡਿਊਸਰ ਬਣੇ,
ਹੂੰ
ਹੂੰ
ਹਾਂਜੀ।
ਫਿਰ ਉਹਦੇ ਬਾਅਦ ਹੀਰੋ ਬਣੇ ਉਹ।
ਹੂੰ
ਪਰ ਉਹਨਾਂ ਤੇ ਜਿਹੜੀ ਅੱਜ ਵੀ ਸਾਡੇ ਦਰਸ਼ਕ ਨੇ, ਉਹ ਤਵੱਕੋ ਇਹ ਕਰਦੇ ਨੇ ਵੀ ਉਹ ਕਮੇਡੀ ਕਰਨਗੇ।
ਆਹੀਂ ਭਾਲਦੇ ਆ ਕਮੇਡੀ ਕਰ।
ਹੂੰ।
ਮੈਂ ਕਹਿੰਦਾ ਵੀ ਤੁਸੀਂ ਉਹਨੂੰ ਸੀਰੀਅਸ ਰੋਲ ਦੇ ਕੇ ਦੇਖੋ ਸਹੀ ਇੱਕ ਵਾਰ, ਉਹ ਲੇਰਾਂ ਕਢਵਾ ਦਿਓ ਲੋਕਾਂ ਦੀਆਂ।
ਹਾਂ, ਬਿਲਕੁਲ।
ਇਹੀ ਗੱਲ ਹੈ, ਜਿਹਨੂੰ ਅਸੀਂ ਕਮੇਡੀ ਕਲਾਕਾਰ ਕਹਿੰਦੇ ਆ, ਉਹਨਾਂ ਵਿੱਚ ਚਾਹੇ ਕਰਮਜੀਤ ਅਨਮੋਲ ਹੋਵੇ, ਚਾਹੇ ਦੂਜੇ ਬੰਦੇ ਹੋਣ, ਜੇ ਉਹ ਸੱਚੀ ਉਹ ਕਲਾਕਾਰ ਤਾਂ ਉਹੀ ਹੁੰਦਾ ਨਾ ਵੀ ਉਹਦੇ ਕੋਲ ਵੈਰਾਈਟੀ ਹੈ,
ਜੋ ਵਰਸਟਾਈਲ ਹੈ, ਬਿਲਕੁਲ।
ਕਲਾਕਾਰੀ ਹੋਈ ਇਹ ਹੈ ਵੀ ਤੁਹਾਡੇ ਕੋਲ ਜਿਹੜਾ ਕਰੈਕਟਰ ਆ ਗਿਆ ਤੁਸੀਂ ਉਹਦੇ 'ਚ ਢਲ ਜਾਓ,
ਉਹੀ ਹੈ। ਹੁਣ ਜੇ ਮੈਂ ਜਿਹੋ ਜਿਹਾ ਹੈਗਾ ਉਹ ਜਿਹਾ ਮੈਂ ਰੋਲ ਕਰਾਈ ਜਾਂਦੇ ਨੇ,
ਹਾਂ।
ਉਹਦਾ ਕੀ ਫਾਇਦਾ।
ਹਾਂ।
ਉਹ ਤਾਂ ਫਿਰ ਮੈਂ ਕਹਿੰਦਾ ਫਿਰ ਕੋਈ ਐਫਰਟ ਨਹੀਂ ਕੀਤੀ ਕੋਈ।
ਹੂੰ।
ਇਸ ਕਰਕੇ ਇਹ ਕਲਾਕਾਰ 'ਚ ਹਮੇਸ਼ਾ ਚੀਜ਼ ਜਿਉਂਦੀ ਰਹਿਣੀ ਚਾਹੀਦੀ ਹੈ ਵੀ ਤੁਸੀਂ ਅਲੱਗ ਕਿਸਮ ਦਾ, ਮੰਨ ਲਓ ਮੈਂ ਇੱਕ ਮਡੀਓਕਰ ਬੰਦਾ, ਇਸ ਫਿਲਮ 'ਚ ਮੈਨੂੰ ਕਹਿੰਦੇ ਤੂੰ ਬੜਾ ਬਿਜ਼ਨਸਮੈਨ ਬਣਨਾ, ਤਾਂ ਘੱਟੋ ਘੱਟ ਮੇਰੇ ਕੋਲ ਕੋਈ ਕੰਮ ਤਾਂ ਆਇਆ, ਮੈਂ ਕੁਝ ਨੋਟ ਤਾਂ ਕਰੂੰਗਾ ਵੀ ਬਿਜ਼ਨਸਮੈਨ ਲੋਕ ਕਿਹੋ ਜਿਹੇ ਹੁੰਦੇ ਨੇ, ਉਹਨਾਂ ਦਾ ਜੈਸਚਰ ਕਿਹੋ ਜਿਹਾ ਹੁੰਦਾ ਹੈ, ਉਹਨਾਂ ਦੀ ਬੋਡੀ ਲੈਂਗੁਏਜ ਕਿਹੋ ਜਿਹੀ ਹੁੰਦੀ ਹੈ, ਉਹ ਕੀ ਕੀ ਸਟਾਈਲ ਹੈ, ਕਿਵੇਂ ਗੱਲ ਕਰਦੇ ਨੇ, ਕਿਵੇਂ ਬੋਲਦੇ ਨੇ ਉਹ।
ਜੀ। ਹੂੰ। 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 ਹੂੰ।
ਸੋ ਕੁਛ ਤਾਂ ਹੋਣਾ ਚਾਹੀਦਾ। ਇਸ ਕਰਕੇ ਐਕਟਰ ਨੂੰ ਹਮੇਸ਼ਾ ਇਸ ਚੀਜ਼ ਦੀ ਭੁੱਖ ਰਹਿਣੀ ਚਾਹੀਦੀ ਹੈ ਕਿ ਮੈਂ ਜੋ ਕੁਛ ਕਰ ਲਿਆ, ਮੈਂ ਇਹ ਤੋਂ ਇਲਾਵਾ ਕੁਛ ਹੋਰ ਕਰਕੇ ਦਿਖਾਵਾਂ।
ਹੂੰ।
ਜਾਂ ਇੱਕੋ ਫਿਲਮ ਦੇ ਵਿੱਚ ਜਦੋਂ ਸਾਨੂੰ ਵੇਰੀਏਸ਼ਨ ਮਿਲਦੀ ਹੈ ਬਹੁਤ ਚੰਗਾ ਲੱਗਦਾ, ਕਿਉਂਕਿ ਤੁਸੀਂ ਉਹ ਦਿਖਾ ਚੁੱਕੇ ਹੁੰਦੇ ਹੋ।
ਹਾਂ। ਹੂੰ।
ਸਾਨੂੰ ਮਿਹਨਤ ਵੀ ਤਾਂ ਕਰਨੀ ਪਊਗੀ, ਐਂ ਥੋੜਾ ਵੀ ਅਸੀਂ ਉਵੇਂ ਹੀ ਕਰੀ ਜਾਈਏ।
ਹੂੰ।
ਤੇ ਚਲੋ ਸਮਾਂ ਆ ਰਿਹਾ, ਕੁਛ ਕੀਤਾ ਵੀ ਹੈਗਾ, ਵੇਰੀਏਸ਼ਨ ਮਿਲੀ ਵੀ ਹੈਗੀ, ਇਹੋ ਜਿਹੀ ਗੱਲ ਨਹੀਂ,
ਜੀ। ਬਿਲਕੁਲ।
ਹੁਣ ਜਿਵੇਂ ਲਹਿੰਦੇ ਪੰਜਾਬ ਦੇ ਬੰਦੇ, ਜਿਵੇਂ ਲਹਿੰਦੇ
ਪਰ ਲੋਕ ਫਿਰ ਉਵੇਂ ਬਣਾ ਲੈਂਦੇ ਨੇ।
ਹੂੰ।
ਪੰਜਾਬ ਦੇ ਦੋ ਕਲਾਕਾਰ ਇਸ ਫਿਲਮ 'ਚ ਨੇ, ਜਦੋਂ ਅਸੀਂ ਉਹਨਾਂ ਨਾਲ ਕੰਮ ਕਰਦੇ ਹਾਂ, ਉਹ ਤੀਜੀ ਕੰਟਰੀ ਜਾ ਕੇ ਸ਼ੂਟਿੰਗ ਹੋਈ ਇੰਗਲੈਂਡ 'ਚ,
ਹਾਂਜੀ, ਹਾਂਜੀ। ਹਾਂ।
ਹਾਂ,
ਉਹ ਲਹਿੰਦੇ ਪੰਜਾਬ ਤੋਂ, ਪਾਕਿਸਤਾਨ ਤੋਂ, ਅਸੀਂ ਇਸ ਇੰਡੀਆ ਤੋਂ ਗਏ, ਤਾਂ ਉੱਥੇ ਜਾ ਕੇ ਨਾ ਉਹ ਜਦੋਂ ਅਸੀਂ ਕੰਮ ਕਰਦੇ ਉਹ ਸਾਡੇ ਵੱਲ ਦੇਖੀ ਜਾਣਗੇ, ਭਾਜੀ ਤੁਸੀਂ ਬਹੁਤ ਵਧੀਆ ਯਾਰ ਐਕਟਿੰਗ ਕਰਦੇ ਹੋ।
ਹਾਂਜੀ। ਹੂੰ। ਹਾਂ।
ਹੁਣ ਜਦੋਂ ਉਹ ਕਰਦੇ ਨੇ, ਅਸੀਂ ਦੇਖੀਏ ਭਾਈ ਤੁਹਾਡੀ ਬੋਲੀ ਬਹੁਤ ਕਮਾਲ ਦੀ ਹੈ ਯਾਰ, ਤੁਸੀਂ
ਹਾਂ।
ਆਦਾਨ ਪ੍ਰਦਾਨ ਹੁੰਦਾ
ਕਿੰਨੇ ਸੋਹਣੇ ਬੋਲਦੇ ਹੋ।
ਹਾਂ।
ਕੁਛ ਚੀਜ਼ਾਂ ਸਾਨੂੰ ਉਹਨਾਂ 'ਚੋਂ ਚੰਗੀਆਂ ਲੱਗਦੀਆਂ, ਕੁਛ ਚੀਜ਼ਾਂ ਉਹਨਾਂ ਨੂੰ ਸਾਡੇ 'ਚੋਂ ਚੰਗੀਆਂ ਲੱਗਦੀਆਂ।
ਹੂੰ।
ਉਹ ਹੁਣ ਵੀ ਬਹੁਤ ਸਾਰੇ ਲੋਕਾਂ ਜਿਹਨਾਂ ਨੂੰ ਅਸੀਂ ਨਹੀਂ ਵੀ ਮਿਲੇ, ਉਹ ਸਾਨੂੰ ਫੋਨ ਤੇ ਵੀ ਕਈ ਵਾਰ ਕਹਿਣਗੇ ਜਾਂ ਸਾਨੂੰ ਮਿਲਦੇ ਨੇ ਜਦੋਂ ਇੰਗਲੈਂਡ ਵਗੈਰਾ ਸ਼ੂਟਿੰਗ ਕਰਦੇ ਆ, ਹੁਣ ਪਾਕਿਸਤਾਨ ਜਾ ਕੇ ਆਏ ਪਿੱਛੇ ਜੇ, ਉਹ ਆਹੀ ਗੱਲ ਕਰਨਗੇ।
ਹਾਂਜੀ।
ਜਿਹੜੇ ਬੰਦੇ ਨਹੀਂ ਵੀ ਕਦੇ ਪਾਕਿਸਤਾਨ ਗਏ, ਭਾਜੀ ਜਿਹੜਾ ਤੁਹਾਡੇ ਪੰਜਾਬੀ ਸਿਨੇਮੇ ਦਾ ਫਲਾਣਾ ਬੰਦਾ ਹੈ ਨਾ, ਹਜੇ ਅਸੀਂ ਗੌਰ ਨਹੀਂ ਕਰਦੇ।
ਹੂੰ। ਜੀ।
ਜਿਵੇਂ ਘਰ ਦੇ ਵਿੱਚ ਮਤਲਬ ਮੇਰੀ ਭੈਣ ਹੋਵੇ, ਮੇਰੀ ਵਾਈਫ ਹੋਵੇ ਜਾਂ ਮੇਰੀ ਮਾਂ ਹੋਵੇ, ਅਸੀਂ ਕਈ ਵਾਰ ਉਹਨੂੰ ਬਹੁਤਾ ਨੋਟ ਨਹੀਂ ਕਰਦੇ,
ਜੀ। ਹੂੰ। ਹੂੰ।
ਬਿਲਕੁਲ,
ਸਾਨੂੰ ਲੱਗਦਾ ਇਹ ਆਪਣਾ ਹੀ ਹੈ।
ਹਾਂ,
ਅਸੀਂ
ਹਾਂ ਬਿਲਕੁਲ।
ਬਿਲਕੁਲ।
ਬਾਹਰਲੇ ਨੂੰ ਬਹੁਤ ਨੋਟ ਕਰਦੇ ਹਾਂ।
ਹੂੰ।
ਮਤਲਬ ਮੇਰੀ ਕੁੜੀ ਐਂਕਰ ਹੋਵੇ, ਮੈਂ ਸ਼ਾਇਦ ਉਹਨੂੰ ਨੋਟ ਨਾ ਕਰਾਂ ਵੀ ਕੀ ਕਰਦੀ ਹੈ, ਪਰ ਮੈਂ ਤੁਹਾਨੂੰ ਬਹੁਤ ਨੋਟ ਕਰੂੰਗਾ, ਯਾਰ ਉਹ ਕੁੜੀ ਬਹੁਤ ਸੋਹਣੀ ਐਂਕਰਿੰਗ ਕਰਦੀ ਹੈ।
ਹਾਂਜੀ। ਹੂੰ। ਹਾਂ।
ਕਿਉਂਕਿ ਦੂਜਾ ਅਸੀਂ ਦੇਖਦੇ ਬਾਅਦ ਚ ਕਰ
ਦੂਜੇ ਬੰਦੇ ਨੂੰ ਐ ਕਰਦੇ ਆ, ਉਹ ਬੰਦੇ ਨੇ ਸਾਨੂੰ ਉੱਥੇ ਸਾਨੂੰ ਕਿਹਾ ਉਹਨਾਂ ਨੇ, ਭਾਜੀ ਤੁਸੀਂ ਤਾਂ ਵਧੀਆ ਕਰਦੇ ਹੋ, ਇੱਕ ਤੁਹਾਡੇ ਫਲਾਣਾ ਬੰਦਾ ਹੈ, ਕਿ ਤੁਹਾਡੀ ਮਾਂ ਜੀ ਬਹੁਤ ਸੋਹਣੀ ਐਕਟਿੰਗ ਕਰਦੀ, ਉਹ ਕੋਈ ਫਲਾਣੀ ਹੀਰੋਇਨ ਹੈ, ਉਹ ਬਹੁਤ
ਹਾਂ।
ਨਹੀਂ।
ਸੋਹਣਾ।
ਇੱਕ ਹੋਰ ਦੇਖੋ, ਉਹ ਮੈਨੂੰ ਲੱਗੀ ਜਾਊ ਵੀ ਯਾਰ ਮੈਂ ਤਾਂ ਕਮੇਡੀ ਕੀਤੀ ਨਹੀਂ, ਮੈਂ ਕਮੇਡੀਅਨ ਨਹੀਂ ਹਾਂ,
ਹਾਂ।
ਹਾਂਜੀ।
ਹੂੰ।
ਤੇ ਐਦਾਂ ਦਾ ਕਰੈਕਟਰ ਹੁੰਦਾ, ਤੁਸੀਂ ਬਹੁਤ ਵਧੀਆ ਕਮੇਡੀ ਕਰਦੇ ਹੋ।
ਅੱਛਾ।
ਮੈਨੂੰ ਲੱਗੀ ਮੈਂ ਕਿੱਥੇ ਕਮੇਡੀ ਕੀਤੀ ਹੈ, ਹਨਾ, ਪਤਾ ਨਹੀਂ ਐ, ਮੈਨੂੰ ਤਾਂ ਹਜੇ ਨਹੀਂ ਸਮਝ ਲੱਗੀ ਮੈਂ ਕਮੇਡੀ ਤਾਂ ਕੀਤੀ।
ਕਿਆ ਬਾਤ ਹੈ।
ਨਹੀਂ ਕੀਤੀ ਤਾਂ ਹੈਗੀ। ਹੁਣ ਦੇਖੋ ਫਿਲਮ ਦਾ ਪੋਸਟਰ ਦੇਖੋ, ਦੋਏ ਹੀਰੋਇਨਾਂ ਤੁਸੀਂ ਖੁੰਝੇ ਲਾ ਰੱਖੀਆਂ, ਵਿਚਾਲੇ ਖੜੀਆਂ ਦੋਵੇਂ। ਇਹ ਤੋਂ ਵਧੀਆ ਕੀ ਹੋਊਗੀ? ਨਾਲੇ ਦੇਖੋ ਸਿਰਫ ਹੁਣ ਤਾਂ ਫੋਟੋ ਹੈ ਨਾ ਜੀ, ਇਹ ਉਹ ਸਾਹਮਣੇ ਹੈ ਫੋਟੋ, ਸਿਰਫ ਦੇਖ ਰਹੀ ਹੈ, ਬੰਦੇ ਦੀ ਲੁੱਕ ਹੀ ਤਾਂ ਹੁੰਦੀ ਹੈ।
ਹੂੰ। ਹਾਂਜੀ। ਹੂੰ। ਹਾਂ, ਸਹੀ ਗੱਲ
ਹਾਂ,
ਇਹ ਜੈਸਚਰ
ਹੈ।
ਬਾਡੀ ਲੈਂਗੁਏਜ।
ਹੁੰਦਾ ਇੱਕ।
ਹਾਂ।
ਤੁਸੀਂ ਦੇਖੋ ਦੋਨੋਂ ਹੀਰੋਇਨਾਂ ਬੇਸ਼ੱਕ ਪ੍ਰੋਡਿਊਸਰ ਨੇ ਦੱਸਣ ਦੀ ਕੋਸ਼ਿਸ਼ ਕੀਤੀ ਸਾਡੀ ਹੀਰੋਇਨ ਨਾਲ ਬੜੀਆਂ ਫੋਟੋ ਲਾਈ ਹੈ, ਪਰ ਉਹਦੀ ਫੋਟੋ ਚਾਹੇ ਛੋਟੀ ਹੈ, ਪਰ ਫਿਰ ਵੀ ਜੈਸਚਰ ਦੇਖੋ ਦੋਨਾਂ ਦਾ ਤੁਸੀਂ,
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ, ਰੂਪੀ ਮੈਮ ਦਾ ਵੀ ਤੇ ਪੰਗੂ ਮੈਮ ਦਾ ਵੀ।
ਦੋਨਾਂ ਦੇ ਜੈਸਚਰ ਦੇਖੋ ਤੁਸੀਂ।
ਕੀ ਬਾਤ ਹੈ। ਅੱਛਾ, ਇਹ ਮੈਂ I think ਜਦੋਂ ਆਪਾਂ ਬੂਹੇ ਬਾਰੀਆਂ ਟਾਈਮ ਮੈਂ ਮੈਮ ਦੀ ਨਾ ਇੰਟਰਵਿਊ ਕੀਤੀ ਸੀ, ਤਾਂ ਮੈਂ ਉਹਦੇ ਵਿੱਚ ਵੀ ਨਾ ਮੈਮ ਦੇ ਜਿਹੜਾ ਇੱਕ ਲੁੱਕ ਸੀਗੀ ਨਾ, ਉਹ ਫੜ ਕੇ ਐਵੇਂ ਖੜੇ ਹੋਏ ਸੀ।
ਚੰਗੀ ਲੱਗ ਲੈਂਦੇ ਨੇ।
ਮੈਂ ਕਿਹਾ ਮੈਡਮ ਤੁਸੀਂ ਕਮਾਲ ਲੱਗ ਰਹੇ ਹੋ, ਮੈਨੂੰ ਬਾਕੀ ਨਹੀਂ ਪਤਾ ਪਰ ਤੁਸੀਂ ਕਮਾਲ ਲੱਗ ਰਹੇ ਹੋ।
ਹਾਂ, ਉਹ ਕਹਿੰਦੇ ਨਹੀਂ ਹੁੰਦੇ, ਅੱਗੇ ਅੱਗੇ ਨਾ ਬਜ਼ੁਰਗਾਂ ਦੀ ਕਹਾਵਤ ਹੋਇਆ ਕਰਦੀ ਸੀ ਵੀ ਜਿਹੜਾ ਫਲਾਣਾ ਬੰਦਾ ਹੈ ਨਾ ਪਿੰਡ 'ਚ ਆਪਣੇ, ਜਾਂ
ਹਾਂਜੀ
ਉਹਦੇ ਖੜ।
ਕੋਈ ਲੇਡੀ ਹੈ, ਵੀ ਜਿਹੜੀ ਫਲਾਣੇ ਦੀ ਬੁੜੀ ਹੈ ਨਾ ਜਾਂ ਫਲਾਣੇ ਦੀ ਜਨਾਨੀ, ਲੋਕ ਐਂ ਗੱਲ ਕਰਿਆ ਕਰਦੇ ਅੱਗੇ ਵੀ ਉਹ ਤਾਂ ਖੜੀ ਦੀ ਮੁੱਲ ਬਹੁਤ ਹੈ, ਬੇਸ਼ੱਕ ਬੋਲੇ ਨਾ ਉਹ।
ਜੀ। ਹੂੰ ਹੂੰ ਹਾਂ
ਕਹਿੰਦੇ ਇਕੱਠ 'ਚ ਬੁਲਾਓ ਉਹਨੂੰ।
Thank you,
ਜਦੋਂ ਕਿਸੇ ਦਾ ਵਿਆਹ ਸ਼ਾਦੀ ਹੋਣਾ, ਕਿਸੇ ਦੇ ਮਰਗ
ਜੀ
ਹਾਂ।
ਹੋਣੀ ਹੈ ਨਾ, ਵੀ ਇਕੱਠ ਹੋਣਾ, ਕਹਿੰਦੇ ਫਲਾਣੇ ਬੰਦੇ ਜ਼ਰੂਰ ਬੁਲਾਓ।
ਹਾਂ
ਕਹਿੰਦੇ ਕਿਉਂ ਬਈ?
ਹੂੰ
ਵੀ ਅਸੀਂ ਪੁੱਛਣੇ ਬਹੁਤ ਗੱਲਾਂ ਕਰਦਾ ਉਹ। ਕਹਿੰਦੇ ਗੱਲਾਂ ਗੁੱਲਾਂ ਛੱਡੋ, ਉਹ ਬੰਦੇ ਬੈਠੇ ਦੇ ਮੁੱਲ ਹੈ, ਵੀ ਆ ਗਿਆ ਨਾ ਬਈ ਇੰਨੀ ਮੁੱਲ ਬਹੁਤ ਹੈ।
ਹਾਂ, ਸਹੀ ਗੱਲ ਹੈ।
ਮੈਂ ਕਹਿੰਦਾ ਪੋਸਟਰ ਖੜੇ ਦੇ ਮੁੱਲ ਹੈ, ਜਦੋਂ
ਕੀ ਬਾਤ ਹੈ, ਸਹੀ ਗੱਲ ਹੈ,
thank you,
ਉਹਨਾਂ ਨੇ ਫਿਲਮ ਚ ਆ ਕੇ ਬੋਲ ਦੇਣਾ ਹੁੰਦਾ, ਕਿਆ ਹੀ ਬਾਤ ਹੈ ਫਿਰ।
ਬਿਲਕੁਲ।
Thank you ਬੇਟੀ, ਇੰਨੇ ਸੋਹਣੇ ਕਮੈਂਟ ਲਈ thank you, ਕਿਉਂਕਿ ਉਹ ਬੂਹੇ
ਨਹੀਂ, ਸੀਰੀਅਸਲੀ।
ਨਹੀਂ ਨਹੀਂ, ਇਹ ਤਾਂ ਚਾਹੇ ਅਸੀਂ ਨਾ ਵੀ ਚਾਹੀਏ, ਸਾਨੂੰ ਸਾਡੀ ਮਜਬੂਰੀ, ਤੁਸੀਂ ਕੰਮ ਹੀ ਇੰਨਾ ਵਧੀਆ ਕਰਦੇ ਹੋ, ਸਾਨੂੰ
ਵਾਰੀਆਂ ਵੀ ਯਾਦ ਆ ਗਈ। ਆਏ ਆਏ,
ਹਾਂ, ਬਿਲਕੁਲ।
ਦੇਣਾ ਪੈਣਾ। ਅਸੀਂ ਕਿਵੇਂ, ਮੈਂ ਕਹਿੰਦਾ ਆਪਾਂ ਜਿਹੜਾ ਬੰਦਾ ਟੈਲੈਂਟਡ ਹੈ, ਤੁਸੀਂ ਟੈਲੈਂਟਡ ਹੋ ਲੋਕ ਹੋ, ਤੁਸੀਂ ਘੈਂਟ ਇੰਟਰਵਿਊ ਕਰਦੇ ਹੋ, ਤੁਸੀਂ ਵਧੀਆ ਕੁਐਸਚਨ ਤਿਆਰੀ ਕਰਕੇ ਆਉਂਦੇ ਹੋ।
ਹੂੰ ਹੂੰ
ਅਸੀਂ ਤੁਹਾਨੂੰ ਇੱਕ ਵਾਰ ਇਗਨੋਰ ਕਰ ਦਾਂਗੇ, ਦੋ ਵਾਰ,
ਹੂੰ
ਹਾਂ, ਅਖੀਰ ਨੂੰ ਤਾਂ ਕਰਨਾ ਪੈਣਾ।
ਪੰਜ ਵਾਰ, ਪਰ ਨਾ ਤੁਹਾਡਾ ਕੰਮ ਹੈ, ਤੁਹਾਡਾ ਕੰਮ ਬੋਲਦਾ।
ਹਾਂ, ਬਿਲਕੁਲ।
ਤੁਸੀਂ ਹੋ ਗਏ, ਰੂਪੀ ਭੈਣ ਜੀ ਹੋ ਗਏ, ਤੁਹਾਡਾ ਕੰਮ ਹੈ, ਨਿਰਮਲ ਰਿਸ਼ੀ ਮੈਡਮ ਹੋ ਗਏ, ਤੁਹਾਨੂੰ ਕਿਵੇਂ,
ਬਿਲਕੁਲ।
ਉਹ ਤਾਂ ਚਲੋ ਸਾਡਾ ਸਲੂਟ ਆ ਤਾਂ।
ਤੁਹਾਨੂੰ ਅਸੀਂ ਕਿੰਨਾ ਟਾਈਮ ਇਗਨੋਰ ਕਰ ਸਕਦੇ ਹਾਂ ਬਾਈ, ਇੱਕ ਵਾਰ, ਦੋ ਵਾਰ, ਪਰ ਤੁਸੀਂ ਸਾਨੂੰ ਮਜਬੂਰ ਕਰਨਾ ਵੀ ਸਾਨੂੰ ਬੋਲਣਾ ਪੈਣਾ ਪੁੱਤ, ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਭੱਜ ਲਓ।
ਬਿਲਕੁਲ ਬਿਲਕੁਲ। ਹਾਂ, ਸਹੀ ਗੱਲ ਹੈ।
ਕਈ ਵਾਰੀ ਆਪ ਨੂੰ ਬੇਟਾ ਨਹੀਂ ਪਤਾ ਲੱਗਦਾ ਹੁੰਦਾ ਤੇ ਮੈਨੂੰ ਲੱਗਦਾ ਕਿ ਆਪ ਨੂੰ ਐਡਾ ਪਤਾ ਵੀ ਨਹੀਂ ਲੱਗਣਾ ਚਾਹੀਦਾ, ਸਾਨੂੰ ਅੱਗੇ ਅੱਗੇ ਮਿਹਨਤ ਕਰਨੀ ਚਾਹੀਦੀ ਹੈ।
ਹੂੰ
ਆ ਪਿੱਛੇ ਜਿਹੜੀ ਗੱਲ ਤੁਸੀਂ ਕੀਤੀ ਹੈ, ਮੈਨੂੰ ਉਦੋਂ ਨਹੀਂ ਸੀ ਇੰਨਾ ਲੱਗਦਾ, ਤੇ ਜਦੋਂ ਬੀਬੀ ਰਜਨੀ ਚਲੀ ਗਈ ਨਾ ਫਿਲਮ, ਤੇ ਉਦੋਂ ਬਾਅਦ 'ਚ ਜੋ ਲੋਕਾਂ ਦੇ ਕਮੈਂਟ ਆਏ, ਤਾਂ ਮੈਂ ਅੱਜ ਕਹਿਣ ਲੱਗੀ ਹਿਚਕਚਾਉਂਦੀ ਵੀ ਨਹੀਂ ਕਿ ਮੈਂ ਉਸ ਡਾਇਰੈਕਟਰ ਨੂੰ ਵੀ ਸਲੂਟ ਕਰਦੀ ਹਾਂ, ਸਾਰੀ ਪੂਰੀ ਟੀਮ ਨੂੰ, ਡੀਓਪੀ ਬਲਜੀਤ ਦਿਓ ਭਾਜੀ ਸੀ।
ਹੂੰ ਹੂੰ ਹਾਂਜੀ। ਹੂੰ ਹੂੰ ਹਾਂਜੀ।
ਇੱਕ ਟੀਮ ਵਰਕ ਹੈ ਬੇਟੇ, ਇਕੱਲਾ ਐਕਟਰ ਕੁਛ ਨਹੀਂ, ਇਕੱਲਾ ਐਕਟਰ ਕੁਛ ਨਹੀਂ, ਕੰਮ ਕਰਾਉਣ ਵਾਲੇ ਵੀ ਮੈਂ ਸਲੂਟ ਕਰਦੀ ਹਾਂ, ਕਿਉਂਕਿ ਮੈਨੂੰ ਇਹ ਲੱਗਦਾ ਕਿ ਸਾਨੂੰ ਇੰਡਸਟਰੀ ਦੇ ਵਿੱਚ ਲੋਕ ਕਹਿੰਦੇ ਹੋਣਗੇ
ਹਾਂ। ਹੂੰ ਹੂੰ
ਇਹੀ ਐਕਟਰ ਹੁੰਦਾ ਜੀ,
ਵਧੀਆ ਡਾਇਰੈਕਟਰ ਮਿਲਿਆ। ਹਾਂ
ਹੂੰ
ਐਕਟਰ ਇਹ ਹੁੰਦਾ ਵੀ ਹੁਣ ਬੀਬੀ ਰਜਨੀ ਚ ਇੱਕ ਐ ਕੁੱਬ ਜਾ ਪਾ ਕੇ ਤੁਰਨ ਵਾਲੀ ਲੇਡੀ,
ਹਾਂ,
ਹੂੰ
ਔਰ ਦੇਖੋ ਫਰ ਵਾਲਾ ਕੋਟ ਪਾਈ ਖੜੀ ਹੈ, ਹੈਂ, ਮਤਲਬ ਤੁਹਾਨੂੰ
ਬਿਲਕੁਲ। ਹੁਣ ਜਿਵੇਂ ਤੁਹਾਡਾ ਵੀ ਅਸੀਂ ਅਰਦਾਸ ਫਿਲਮ ਦੇ ਵਿੱਚ ਵੇਖਿਆ, ਕਿਆ ਬਾਤ ਹੈ ਸਰ, ਤੁਸੀਂ ਕਿੰਨਾ ਸੋਹਣਾ ਕਰੈਕਟਰ ਕੀਤਾ ਉਹ ਵੀ।
ਹਾਂ, ਇੱਕ ਨਾ ਮੈਨੂੰ ਹੋਰ ਅੱਜ ਮੈਂ ਇਹ ਕਹਿੰਦੀ ਹਾਂ ਕੈਮਰੇ ਮੂਹਰੇ, ਇੱਕ ਵਾਰੀ ਨਾ ਕਈ ਵਾਰੀ ਅਸੀਂ ਐਂ ਕਿਆਸ ਲੈਂਦੇ ਹਾਂ ਵੀ ਯਾਰ ਗਰੀਬ ਜਿਹਾ ਬੰਦਾ ਹੈ ਤਾਂ ਐਂ ਕਰਾ ਲਓ।
ਹਾਂਜੀ।
ਮੈਨੂੰ ਉਹ ਜਿਹੜੀ ਵਾਰ-ਵਾਰ ਆਪਾਂ ਕਹਿ ਰਹੇ ਹਾਂ, ਮਲਕੀਤ ਨੇ ਵੀ ਕਹੀ ਹੈ, ਮੈਂ ਵੀ ਕਹੀ ਹੈ, ਕੋਈ ਵੀ ਬੰਦਾ ਉਹਦੀ ਲੁੱਕ ਤਾਂ ਤੁਸੀਂ ਬਣਾਉਣੀ ਹੁੰਦੀ ਹੈ, ਫਿਰ ਮੇਕਅਪ ਕੀ ਹੈ?
ਹਾਂ, ਹਾਂਜੀ ਹਾਂਜੀ। ਹਾਂ, ਬਿਲਕੁਲ।
ਅਸੀਂ ਕਰਿਆ ਥੀਏਟਰ, ਥੀਏਟਰ ਦੇ ਵਿੱਚ ਕਿਹੋ ਜਿਹੇ ਕੱਪੜੇ ਪਾਉਣੇ।
ਹੂੰ
ਕਈ ਵਾਰੀ ਸਾਡੇ ਤੇ ਇਹ ਠੱਪਾ ਲੱਗ ਜਾਣਾ ਵੀ ਉਹ ਗਰੀਬ ਜਿਹਾ ਕਰੈਕਟਰ ਹੈ, ਉਹ ਐਂ ਜੇ ਉਹ ਭੰਗੂ ਮੈਡਮ ਤੋਂ ਕਰਾ ਲਓ।
ਹੂੰ
ਉੱਥੇ ਮੈਨੂੰ ਕਦੇ ਕਦੇ ਬੜਾ ਲੱਗਦਾ ਹੁੰਦਾ ਵੀ ਯਾਰ ਕੋਈ ਦੂਜੀ ਲੁੱਕ ਕਰਾ ਕੇ ਤਾਂ ਦੇਖੋ।
ਹੂੰ ਹਾਂ।
ਤੇ ਹੁਣ ਮੈਨੂੰ ਬੜੀ
ਬਿਲਕੁਲ ਬਿਲਕੁਲ
ਯੈਸ,
ਖੁਸ਼ੀ ਹੈ ਕਿ ਇਹਦੇ ਵਿੱਚ ਵੀ ਆਹ ਲੁੱਕ ਆਈ ਹੈ।
ਹੂੰ
ਤੇ ਮੈਂ ਇੱਕ ਆਸਟ੍ਰੇਲੀਆ ਫਿਲਮ ਕਰਕੇ ਆਈ ਹਾਂ, ਫਿਲਮ ਹੈਗੀ ਬੀਜ, ਬੱਚਿਆਂ ਤੇ ਬਣੀ ਹੈ ਫਿਲਮ, ਉਹਦੀ ਬਹੁਤ ਸੋਹਣੀ ਲੁੱਕ ਕੱਢੀ ਹੈ ਤੇ ਮੈਨੂੰ ਆਪਣਾ ਆਪ ਹੀ ਲੱਗੀ ਜਾਵੇ ਵੀ ਆਹ ਵੀ ਤਾਂ ਹੁਣ ਗੁਰਪ੍ਰੀਤ ਭੰਗੂ ਮੈਂ ਵੀ ਆ ਨਾ।
ਜੀ। ਹੂੰ ਹਾਂ।
ਬਿਲਕੁਲ।
ਕਈ ਵਾਰੀ ਨਾ ਅਸੀਂ ਕਿਆਸ ਹੀ ਐਂ ਲੈਂਦੇ ਹਾਂ ਤੇ ਉਵੇਂ ਜਿਹੀ ਆਡੀਅੰਸ ਕਿਆਸ ਲੈਂਦੀ ਹੈ।
ਹੂੰ।
ਪਰ thanks ਮੈਂ ਤਾਂ ਜਿਹੜੇ ਡਾਇਰੈਕਟਰ ਨੇ ਇੰਨਾ ਵਧੀਆ ਕੰਮ ਕਰਾਇਆ ਸਾਰਿਆਂ ਨੇ, ਤੇ ਮੈਨੂੰ ਚੰਗਾ ਲੱਗ ਰਿਹਾ ਹਨਾ।
ਬਿਲਕੁਲ। ਹੂੰ।
ਕੱਲੇ ਕੱਲੇ ਕੱਲਾ ਬੰਦਾ ਬੇਟੇ ਕੁਛ ਨਹੀਂ, ਕਿਸੇ ਕਿਸੇ ਫਿਲਮ ਦੇ ਵਿੱਚ ਉਹੀ ਐਕਟਰ ਜਮੇ ਮਰ ਜਾਂਦਾ, ਤੇ ਟੀਮ ਵਰਕ ਹੈ
ਹੂੰ। ਬਿਲਕੁਲ।
ਪਰ ਖਾਸ ਕਰਕੇ ਦੇਖੋ ਇਹ ਫਿਲਮ ਦੇ ਵਿੱਚ ਜਿਵੇਂ ਪਹਿਲਾਂ ਗੱਲ ਕੀਤੀ ਕਿ ਤਿੰਨ
ਕਹਾਣੀ।
ਹਾਂਜੀ।
ਬੰਦੇ ਨਾ ਇਸ ਫਿਲਮ ਵਿੱਚ ਨਵੇਂ, ਪ੍ਰੋਡਿਊਸਰ, ਡਾਇਰੈਕਟਰ
ਹੂੰ।
ਹਾਂ,
ਐਂਡ ਸਾਡੀ ਹੀਰੋਇਨ।
ਹਾਂਜੀ।
ਪਰ ਤੁਸੀਂ ਜਦੋਂ ਫਿਲਮ ਦੇਖੋਗੇ, ਫਿਲਮ ਤੁਹਾਨੂੰ ਇੱਕ ਕਮਾਲ ਦੀ ਗੱਲ ਲੱਗੂਗੀ। ਮੈਂ ਜਿਹੜੀ ਗੱਲ ਤੋਂ ਮੁਤਾਸਰ ਹਾਂ ਇਹਦੇ ਤੋਂ, ਉਹ ਤਾਂ ਚਲੋ ਤੁਹਾਡੇ ਸਾਹਮਣੇ ਆ ਜਾਣੀ ਹੈ, ਪਰ ਦੇਖੋ ਜਿਹੜੇ ਬੰਦੇ ਇਹਨਾਂ ਨੇ ਐਜ਼ ਏ ਕਰੈਕਟਰ ਲਏ, ਤੁਸੀਂ ਪੋਸਟਰ ਦੇਖ ਕੇ ਬੰਦਾ ਜੱਜ ਕਰ ਸਕਦਾ, ਹਰ ਬੰਦਾ ਨਾ ਆਪਣੇ ਕੰਮ 'ਚ ਪਰਫੈਕਟ ਬੰਦਾ ਲਿਆ।
ਹੂੰ। ਹੂੰ। ਹੂੰ।
ਇਹ ਬਹੁਤ ਕਮਾਲ ਦੀ ਗੱਲ ਸੀਗੀ।
ਕਰੈਕਟਰ ਢੁਕਦੇ ਆ ਮਤਲਬ।
ਮਤਲਬ ਚਾਹੇ ਇਹਨਾਂ ਨੇ ਬੰਦਾ ਕੋਈ ਇੰਗਲੈਂਡ ਤੋਂ ਬੁਲਾਇਆ, ਕੈਨੇਡਾ ਤੋਂ ਬੁਲਾਇਆ, ਚਾਹੇ ਇੰਗਲੈਂਡ ਤੋਂ ਬੰਦਾ ਲਿਆ, ਚਾਹੇ ਪਾਕਿਸਤਾਨ ਤੋਂ ਬੰਦੇ ਬੁਲਾਏ, ਚਾਹੇ ਇੱਥੋਂ ਸਾਨੂੰ ਬੁਲਾਇਆ, ਜਾਂ ਇਹ ਕੁੜੀ ਦਾ ਕੰਮ ਹੈ, ਜਾਂ ਬੰਬੇ ਤੋਂ ਆ ਰਹੀ ਹੈ ਬੱਬਰ ਨੂੰ ਬੁਲਾਇਆ, ਪਰ ਹਰੇਕ ਬੰਦਾ ਆਪਣੇ ਕੰਮ 'ਚ ਪਰਫੈਕਟ ਬੰਦਾ ਵੀ ਯਾਰ ਆਹ ਬੰਦਾ ਹੈ ਤੇ ਇਹ ਬੰਦੇ ਅਸੀਂ ਆਹ ਕੰਮ ਕਰਵਾ ਸਕਦੇ।
ਹੂੰ। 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 ਕਿਆ ਬਾਤ ਹੈ।
ਇਹ ਬੜੀ ਚੰਗੀ ਗੱਲ। ਨਹੀਂ ਤਾਂ ਕਈ ਵਾਰ ਬਹੁਤ ਸੋਹਣੀਆਂ ਕਹਾਣੀਆਂ ਹੁੰਦੀਆਂ, ਬਹੁਤ ਸੋਹਣੀ ਡਾਇਰੈਕਸ਼ਨ ਹੁੰਦੀ, ਪੈਸਾ ਬਹੁਤ ਲੱਗ ਜਾਂਦਾ, ਜਿਹੜੀ ਮਿਸਕਾਸਟ ਹੈ ਨਾ
ਹਾਂ। ਹੂੰ।
ਹਾਂ,
ਕਈ ਵਾਰ ਤੁਹਾਨੂੰ ਰੜਕਦੀ ਰਹਿੰਦੀ ਹੈ।
ਹਾਂ, ਕਿ ਇਹ ਕਰੈਕਟਰ ਬਈ ਵਧੀਆ ਨਹੀਂ ਹੋਇਆ ਜਾਂ ਇਹ ਇਦਾਂ ਹੋ ਸਕਦਾ ਸੀ।
ਇਹ ਗੱਲ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ।
ਬਿਲਕੁਲ ਬਿਲਕੁਲ
ਪਰ ਇੱਕ ਚੀਜ਼ ਮੈਂ ਇੱਥੇ ਇਹ ਵੀ ਗੱਲ ਕਹਿਣਾ
ਉਹ ਦੇਖੋ ਲੁੱਕ ਨਿਕਲੀ ਹੁਣ।
ਹਾਂ, ਕਿੱਡੀ ਸੋਹਣੀ ਆ।
ਚਾਹੂੰਗੀ ਕਿ ਜਿਵੇਂ ਮੈਮ ਨੇ ਕਿਹਾ ਕਿ ਆਡੀਅੰਸ ਇੱਕ, ਜਾਂ ਤੁਸੀਂ ਵੀ ਕਿਹਾ, ਮੈਨੂੰ ਲੱਗਦਾ ਕਿ ਡਾਇਰੈਕਟਰ ਹੁੰਦਾ ਹੀ ਉਹ ਆ ਜਿਹੜਾ ਆਡੀਅੰਸ ਦੇ ਉਸ ਫਰੇਮ ਨੂੰ ਤੋੜ ਦੇਵੇ ਤੇ ਆਡੀਅੰਸ ਇਹ ਕਵੇ, ਵਾਹ ਯਾਰ, ਇਹ ਐਕਟਰ ਇਹ ਵੀ ਕਰ ਸਕਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੁਸੀਂ ਦੇਖੋ ਕਈ ਵਾਰ ਅਸੀਂ ਇੰਟਰਵਿਊ ਕਰਦੇ ਨਾ, ਜਿਹੜੇ ਇੰਟਰਵਿਊ ਜਿਵੇਂ ਸਾਨੂੰ ਕੋਈ ਸਵਾਲ ਪੁੱਛ ਲੈਂਦਾ ਬੰਦਾ, ਕਹਿੰਦਾ ਤੁਸੀਂ ਕਿਹੋ ਜਿਹਾ ਰੋਲ ਕਰਨਾ ਚਾਹੁੰਦੇ ਹੋ।
ਹੂੰ। ਹੂੰ।
ਅਸੀਂ ਤਾਂ ਥੀਏਟਰ ਦੇ ਬੰਦੇ ਸੀ, ਅਸੀਂ ਤਾਂ ਕਹਿੰਦੇ ਤਾਂ ਵਰਸਟਾਈਲ ਐਕਟਰ ਹਾਂ ਜੀ, ਅਸੀਂ ਹਰ ਤਰ੍ਹਾਂ ਦਾ ਰੋਲ ਕਰਨਾ, ਕਮੇਡੀ ਵੀ ਕਰਨਾ ਹੈ, ਅਸੀਂ ਕੋਈ ਸਿੰਪਥੀ ਲੈਣ ਵਾਲਾ ਵੀ ਕਰਨਾ ਹੈ, ਅਸੀਂ ਕੋਈ ਗੁੱਸੇ ਵਾਲਾ ਵੀ ਕਰਨਾ ਹੈ, ਅਸੀਂ ਇਮੋਸ਼ਨਲ ਵੀ ਕਰਨਾ, ਹਰ ਤਰ੍ਹਾਂ ਦਾ ਰੋਲ ਕਰਨਾ ਚਾਹੁੰਦੇ ਹਾਂ।
ਹਾਂ। ਹੂੰ।
ਤਾਂ ਬੰਦੇ ਸਾਨੂੰ ਮਿਲਣਗੇ ਨਾ, ਭਾਜੀ ਇੱਕ ਤੁਹਾਨੂੰ ਬੇਨਤੀ ਹੈ, ਹਾਂਜੀ ਕੀ ਦੱਸੋ, ਤੁਸੀਂ ਉਹ ਇੰਟਰਵਿਊ 'ਚ ਕਿਹਾ ਸੀ ਨੈਗੇਟਿਵ ਰੋਲ ਆ ਤੁਸੀਂ ਕਰਿਓ।
ਅੱਛਾ।
ਮੈਂ ਕਿਹਾ ਅਸੀਂ ਯਾਰ ਨੈਗੇਟਿਵ ਰੋਲ ਹੀ ਕਰਨਾ ਹੈ,
ਹਾਂ, ਨੈਗੇਟਿਵ ਥੋੜਾ ਹੁੰਦੇ
<laughs>
ਅਸੀਂ ਤਾਂ ਕਰੈਕਟਰ ਕਰ ਰਹੇ ਹਾਂ
ਆਪ
ਹਾਂ।
ਨਾ। ਹੁਣ ਤੁਸੀਂ ਦੇਖੋ ਜੇ ਸਾਡੇ ਸਮਾਜ 'ਚ ਜਿਹੜੇ ਨੈਗੇਟਿਵ ਕਰੈਕਟਰ ਆ ਅਸੀਂ ਉਹ ਸਿਨੇਮੇ ਰਾਹੀਂ ਨਹੀਂ ਦਿਖਾਉਂਗੇ ਤਾਂ ਪੋਜ਼ਿਟਿਵ ਦਾ ਮੁੱਲ ਕਿਵੇਂ ਪਊਗਾ ਬਾਈ?
ਹੂੰ। ਬਿਲਕੁਲ।
ਬਿਲਕੁਲ
ਪੋਜ਼ਿਟਿਵ ਦਾ ਮੁੱਲ ਉਦੋਂ ਹੀ ਪੈਂਦਾ ਨਾ ਨੈਗੇਟਿਵ ਬੰਦਾ ਹੁਣ ਇੱਕ ਆਹ ਬੰਦਾ ਵੀ ਹੈ, ਆਪਾਂ ਕਹਿ ਨਹੀਂ ਦਿੰਦੇ ਬੰਦੇ ਨੂੰ ਵੀ ਇੱਕ ਆਹ ਬੰਦਾ ਵੀ ਇੱਕ ਤੂੰ ਹੈ, ਤੂੰ ਕੀ ਕਰ ਰਿਹਾ, ਉਹ ਬੰਦਾ ਕੀ ਕਰ ਰਿਹਾ।
ਹੂੰ। ਹਾਂਜੀ। ਹਾਂ। ਬਿਲਕੁਲ। ਹਾਂ।
ਬਿਲਕੁਲ।
ਸੋ ਐਦਾਂ ਹੀ ਹੈ ਸਮਾਜ ਦੇ ਵਿੱਚ ਜਿਹੜੀ ਨੈਗੇਟਿਵਿਟੀ ਹੈ ਨਾ ਉਹ ਵੀ ਚੱਲਦੀ ਹੈ। ਪਰ ਇੱਕ ਦੁੱਖ ਦੀ ਗੱਲ ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਸਾਰੀ ਇੰਡਸਟਰੀ ਮਹਿਸੂਸ ਕਰਦੀ ਹੈ ਕਿ ਅੱਜ ਨਾ ਜਿਹੜੀਆਂ ਪੋਜ਼ਿਟਿਵ ਚੀਜ਼ਾਂ ਹੈ ਉਹਨਾਂ ਨੂੰ ਫੈਲਾਉਣਾ ਬਹੁਤ ਔਖਾ ਹੋ ਗਿਆ, ਨੈਗੇਟਿਵ ਚੀਜ਼ ਨੂੰ ਫੈਲਾਉਣਾ ਬਹੁਤ ਸੌਖਾ ਹੈ।
ਹੂੰ। ਹੂੰ। ਜੀ।
ਹੁਣ ਫੋਰ ਐਗਜ਼ਾਮਪਲ ਜਿਵੇਂ ਸਾਡੀ ਇਹ ਫਿਲਮ ਹੈ, ਤੁਸੀਂ ਕੋਈ ਚੰਗਾ ਪ੍ਰੋਡਕਟ ਤਿਆਰ ਕੀਤਾ, ਤੁਹਾਨੂੰ ਉਹਦੀ ਪ੍ਰਮੋਸ਼ਨ ਦੇ ਲਈ ਜ਼ੋਰ ਲਾਉਣਾ ਪੈਂਦਾ ਵੀ ਯਾਰ ਅਸੀਂ ਠੀਕ ਚੀਜ਼ ਬਣਾਈ ਹੈ, ਦੇਖੋ ਪਲੀਜ਼ ਆ ਕੇ, ਨਹੀਂ ਦੇਖੋ ਆ ਕੇ।
ਹੂੰ। ਹੂੰ। ਹਾਂਜੀ।
ਤੁਸੀਂ ਕੋਈ ਨੈਗੇਟਿਵ ਚੀਜ਼ ਬਣਾ ਦਿਓ, ਚਾਰ ਚੀਜ਼ਾਂ ਵਿੱਚ ਗਲਤ ਪਾ ਦਿਓ, ਤੁਹਾਨੂੰ ਪ੍ਰਮੋਸ਼ਨ ਕਰਨ ਦੀ ਲੋੜ ਨਹੀਂ, ਤੁਸੀਂ ਬਣਾ ਕੇ ਨਾ ਸਰਾਣੇ ਦੇ ਬਾਹਰ ਰੱਖ ਕੇ ਸੌਂ ਜਾਓ, ਆਪਣੇ ਆਪ ਰਾਤੋਂ ਰਾਤ ਵਾਇਰਲ ਹੋ ਜਾਣੀ ਹੈ।
ਹੂੰ।
ਲੋਕਾਂ ਨੇ ਕਹਿਣਾ ਕਿ ਉਹ ਦੇਖੋ ਤੁਸੀਂ ਦੇਖੀ।
ਹੂੰ
ਹਾਂ, ਮਤਲਬ ਉਹ ਅਸੀਂ
ਨੈਗੇਟਿਵ ਚੀਜ਼ ਜ਼ਿਆਦਾ।
ਫੋਰ ਐਗਜ਼ਾਮਪਲ ਨਹੀਂ ਦੇਖੋ, ਫੋਰ ਐਗਜ਼ਾਮਪਲ ਫਿਲਮ ਆਈ ਸੀ ਐਨੀਮਲ, ਪਰ ਉਹ ਸਾਡੇ ਕਲਚਰ ਦੀ ਫਿਲਮ ਨਹੀਂ ਹੈਗੀ।
ਕ੍ਰਿਟੀਸਾਈਜ਼ ਕਰਦੇ ਹੋਏ ਵੀ ਉਹਨੂੰ ਉਹ ਕਰ ਦਿੰਦੇ ਪ੍ਰਮੋਟ। ਹਾਂ।
ਪਰ ਜਿਹੜਾ ਬੰਦਾ ਨਵਾਂ ਮਿਲਿਆ ਸਾਨੂੰ, ਮੈਨੂੰ ਕਈ ਬੰਦੇ, ਕਿਉਂਕਿ ਮੈਂ ਨਵੇਂ ਬੱਚਿਆਂ ਨਾਲ ਬਹੁਤ ਵਿਚਰਦਾ, ਸਾਨੂੰ ਐਂ ਲੱਗਦਾ ਉਹਨਾਂ ਨੂੰ ਟੱਚ ਰਹਿਣਾ ਚਾਹੀਦਾ।
ਹੂੰ। ਜੀ। ਹੂੰ।
ਮੈਨੂੰ ਭਾਜੀ ਹਾਂਜੀ ਤੁਸੀਂ ਫਿਲਮ ਦੇਖੀ?
ਹੂੰ।
ਮੈਂ ਕਿਹਾ ਯਾਰ ਹਾਏ ਤਾਂ ਦੇਖੀ। ਹੋਰ ਚੌਥਾ ਬੰਦਾ ਮਿਲਿਆ, ਤਿੰਨੇ ਹੋ ਗਏ, ਭਾਜੀ ਤੁਸੀਂ ਫਿਲਮ ਦੇਖੀ? ਉਹ ਨਹੀਂ ਦੇਖੀ।
ਹੂੰ।
ਮਤਲਬ ਮੈਨੂੰ ਇੰਨੀ ਐਕਸਾਈਟਮੈਂਟ ਪੈਦਾ ਕਰਤੀ ਵੀ ਇੰਨੇ ਬੱਚੇ ਕਹਿ ਰਹੇ ਕੀ ਫਿਲਮ 'ਚ।
ਇਹਦਾ ਮਤਲਬ ਦੇਖੋ
ਹੂੰ ਹਾਂ।
ਜਦੋਂ ਮੈਂ ਫਿਲਮ ਜਾ ਕੇ ਦੇਖਦਾ ਤਾਂ ਫਿਲਮ 'ਚ 4-5 ਹਜ਼ਾਰ ਬੰਦਾ ਮਾਰਤਾ ਉਹਨਾਂ ਨੇ ਬਿਨਾਂ ਮਤਲਬ ਤੋਂ।
ਹੂੰ ਹੂੰ
ਮਤਲਬ ਫਿਲਮ ਠੀਕ ਹੈ, ਕਿਸੇ ਦੇ ਕਿਸੇ ਦੇ ਕਲਚਰ ਦੀ ਫਿੱਟ ਫਿਲਮ ਹੋ ਸਕਦੀ ਹੈ, ਸਾਡੇ ਕਲਚਰ ਦੀ ਨਹੀਂ ਫਿਲਮ ਹੈਗੀ, ਮਤਲਬ ਕੱਢਣ ਪਾਉਣ ਨੂੰ ਕੱਖ ਨਹੀਂ ਹੈਗਾ ਉਹ 'ਚ, ਤੇ ਪਰ ਉਹ ਬਹੁਤ ਬੜੀ ਸੁਪਰ ਹਿੱਟ ਫਿਲਮ ਹੈ।
ਹੂੰ ਹੂੰ ਬਿਲਕੁਲ। ਹੂੰ
ਬਹੁਤ ਜ਼ਿਆਦਾ।
ਠੀਕ ਹੈ ਜੀ। ਸੋ ਇਸ ਕਰਕੇ ਕਿਉਂਕਿ ਕਿਸੇ ਹੁਣ ਸਾਨੂੰ ਜਨਰੇਸ਼ਨ ਦੀ ਨਬਜ਼ ਫੜਨ ਦੀ ਲੋੜ ਹੈ ਕਿ ਜਨਰੇਸ਼ਨ ਚਾਹੁੰਦੇ ਕੀ ਹੈ, ਪਰ ਸਾਨੂੰ ਕਿਤੇ ਨਾ ਕਿਤੇ ਜਿਹੜਾ ਪੰਜਾਬੀ ਕਲਚਰ ਹੈ ਉਹਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਸਾਡੇ ਤੋਂ ਲੋਕ ਇਹ ਤਵੱਕੋ ਕਰਦੇ ਨੇ ਕਿ ਜਿਹੜੇ ਬੰਦਾ ਫਿਲਮ ਬਣਾ ਰਿਹਾ ਨਾ, ਤਾਂ ਉਹ ਫਿਲਮ ਦੇ ਵਿੱਚ ਇਹ ਫਿਲਮ ਕਾਹਦੇ ਲਈ ਬਣਾਈ ਗਈ ਹੈ, ਇਹ ਫਿਲਮ 'ਚ ਕੀ ਕਹਿਣ ਦਾ ਯਤਨ ਕੀਤਾ ਗਿਆ, ਇਹ ਫਿਲਮ ਸਾਨੂੰ ਕੀ ਮੈਸੇਜ ਦਿੰਦੀ ਹੈ, ਇਹ ਸਮਾਜ ਨੂੰ ਕਿਹੜੇ ਪਾਸੇ ਲੈ ਕੇ ਜਾਂਦੀ ਹੈ।
ਹੂੰ ਹਾਂ। ਹੂੰ
ਸੋ ਸਾਤੋਂ ਸਾਡੇ ਅੱਗੇ ਇਹ ਸਵਾਲ ਖੜੇ ਹੁੰਦੇ ਨੇ। ਇਸ ਕਰਕੇ ਅਸੀਂ ਆਪਣੀਆਂ ਫਿਲਮਾਂ ਦੇ ਵਿੱਚ ਜਿੱਥੇ ਅਸੀਂ ਐਂਟਰਟੇਨਮੈਂਟ ਲੈ ਕੇ ਆਉਂਦੇ ਹਾਂ, ਜਿੱਥੇ ਅਸੀਂ ਫੈਮਿਲੀ ਡਰਾਮਾ ਲੈ ਕੇ ਆਉਂਦੇ ਹਾਂ, ਜਿੱਥੇ ਅਸੀਂ ਕਮੇਡੀ ਲੈ ਕੇ ਆਉਂਦੇ ਹਾਂ, ਉੱਥੇ ਅਸੀਂ ਆਪਣੀਆਂ ਫਿਲਮਾਂ 'ਚ ਯਤਨ ਕਰਦੇ ਹਾਂ ਕਿ ਚਾਹੇ ਕਮੇਡੀ ਰਾਹੀਂ ਹੋਵੇ, ਚਾਹੇ ਸੀਰੀਅਸਨੈਸ ਰਾਹੀਂ ਹੋਵੇ, ਤਾਂ ਸਾਡੀ ਫਿਲਮ 'ਚ ਕੋਈ ਨਾ ਕੋਈ ਮੈਸੇਜ ਹੋਣਾ ਚਾਹੀਦਾ।
ਹੂੰ
ਸੋ ਇਸੇ ਤਰ੍ਹਾਂ ਹੀ ਸਾਡੀ ਫਿਲਮ ਚੋਰਾਂ ਨਾਲ ਯਾਰੀਆਂ ਕਿਤੇ ਕਿਤੇ ਹਲਕੇ ਹਲਕੇ ਤੁਹਾਨੂੰ ਮੈਸੇਜ ਵੀ ਟੱਚ ਕਰਦੀ ਹੈ, ਉਹਨਾਂ ਵੱਲ ਇਸ਼ਾਰਾ ਕਰਦੀ ਹੈ,
ਹਾਂਜੀ। ਹੂੰ
ਐਂਟਰਟੇਨ ਵੀ ਆ,
ਐਂਟਰਟੇਨ ਵੀ ਕਰਦੀ ਹੈ, ਮਿਊਜ਼ਿਕ ਵੀ ਚੰਗਾ ਹੈ ਫਿਲਮ ਦਾ, ਐਕਸ਼ਨ ਵੀ ਚੰਗਾ ਹੈ, ਰੋਮਾਂਸ ਵੀ ਹੈ, ਸਾਰਾ ਕੁਝ ਹੈ।
ਜੀ।
ਤਾਂ ਫੁੱਲ ਪੈਕੇਜ ਹੈ। ਇਹੋ ਜਿਹੀ ਫਿਲਮ ਸਾਡੇ ਪ੍ਰੋਡਿਊਸਰ ਸਾਹਿਬ ਨੇ ਲੈ ਕੇ ਆਏ ਤਾਂ ਕਿ ਆਡੀਅੰਸ ਦਾ ਪੈਸਾ
ਪੈਸਾ ਵਸੂਲ ਦਾ।
ਹੂੰ ਬਿਲਕੁਲ ਜੀ।
ਵਸੂਲ ਫਿਲਮ ਹੋਵੇ।
ਸੋ ਮਨਰੀਤ, ਤੁਹਾਡੇ ਤੋਂ ਜਾਣਨਾ ਚਾਹਾਂਗੀ ਤੁਹਾਡੇ ਫਿਊਚਰ ਪਲਾਨਸ ਕੀ ਨੇ, ਕਿਸ ਤਰ੍ਹਾਂ ਦੀਆਂ ਫਿਲਮਾਂ ਤੁਸੀਂ ਕਰਨਾ ਚਾਹੁੰਦੇ ਹੋ ਐਂਡ ਕੀ ਕੀ ਜਿਹੜੇ ਡ੍ਰੀਮਸ ਨੇ ਹੁਣ ਤੱਕ ਪੂਰੇ ਹੋ ਚੁੱਕੇ ਨੇ ਤੇ ਕਿਹੜੀ ਹਜੇ ਵਿਸ਼ ਲਿਸਟ ਜਿਹੜੀ ਹੈਗੀ ਆ ਉਹ ਹਜੇ ਬਾਕੀ ਹੈ?
ਸ਼ੁਰੂ ਹੋਇਆ।
ਸਹੀ ਕਿਹਾ, ਅਜੇ ਤਾਂ ਸਟਾਰਟਿੰਗ ਹੋਈ ਹੈ ਵਾਹਿਗੁਰੂ ਦੀ ਕਿਰਪਾ ਨਾਲ।
ਜੀ।
ਸ਼ੁਕਰ ਉਸ ਪਰਮਾਤਮਾ ਦਾ ਕਿ ਉਹਦੀ ਕਿਰਪਾ ਨਾਲ ਇੱਕ ਡ੍ਰੀਮ ਮੇਰਾ ਜੋ ਮੈਂ ਸੋਚਿਆ ਸੀ ਨਿੱਕੀ ਹੁੰਦੀ ਨੇ ਕਿ ਮੈਂ ਫਿਲਮਾਂ ਵੇਖਦੀ ਹੁੰਦੀ ਸੀ ਤੇ ਮੈਂ ਸੋਚਦੀ ਹੁੰਦੀ ਸੀ ਕਿ ਮੈਂ ਵੀ ਟੀਵੀ ਤੇ ਆਉਂਗੀ, ਸੋ ਸਟਾਰਟਿੰਗ ਹੋ ਗਈ ਆ।
ਹੂੰ ਹੂੰ ਹੂੰ
ਹੁਣ ਹੌਲੀ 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 ਕਰਕੇ ਅੱਗੇ ਵਧੀਆ ਵਧੀਆ ਸਕ੍ਰਿਪਟਸ ਮਿਲਣਗੀਆਂ, ਵਧੀਆ ਸਟੋਰੀਜ਼ ਮਿਲਣਗੀਆਂ ਤੇ ਫਿਰ ਹੌਲੀ ਹੌਲੀ ਕਰਕੇ ਬਸ ਬਹੁਤ ਸਾਰੇ ਡ੍ਰੀਮਸ ਆ, ਉਹ ਸਲੋ ਥੋੜਾ ਜਿਹਾ ਚੱਲ ਰਹੀ ਹੈ ਕਿ
ਹੂੰ ਹੂੰ
ਇਹਨੇ ਸਾਡੇ ਨਾਲ ਆਫ ਰਿਕਾਰਡ ਸ਼ੇਅਰ ਕੀਤਾ ਨੇ, ਪ੍ਰੋਡਿਊਸਰ ਬਣਨਾ ਹੈ।
ਅੱਛਾ, ਕਿਆ ਬਾਤ ਹੈ।
ਇਹਨੇ ਤਾਂ ਆਪ ਫਿਲਮਾਂ ਬਣਾਉਣੀਆਂ ਕੁੜੀ ਨੇ। ਹਾਂਜੀ,
ਨਹੀਂ, ਵਧੀਆ ਗੱਲ ਹੈ, ਵਾਹਿਗੁਰੂ ਮਿਹਰ ਰੱਖੇ ਤੇ ਤੁਸੀਂ ਇਸ ਤਰ੍ਹਾਂ ਹੀ ਆਪਣੀ ਜਰਨੀ ਨੂੰ ਜਿਹੜਾ ਹੈ ਕੰਟੀਨਿਊ ਕਰੋ।
ਹਾਂ, ਬਿਲਕੁਲ ਬਿਲਕੁਲ।
ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ, ਉਮੀਦ ਕਰਦੀ ਹਾਂ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ।
ਬਸ ਅਸੀਂ ਇਹੀ ਕਹਿੰਦੇ ਆ ਵੀ 17 ਤਰੀਕ ਆ ਗਈ।
ਜੀ।
ਬਿਲਕੁਲ,
ਹਾਂ, ਜ਼ਰੂਰ।
ਹਾਂ,
ਸੋ ਆਡੀਅੰਸ ਨੂੰ ਅਪੀਲ ਹੈ ਜੀ, 17 ਤਰੀਕ ਨੂੰ ਜ਼ਰੂਰ ਵੇਖਣ ਜਾਇਓ ਫਿਲਮ ਚੋਰਾਂ ਨਾਲ ਯਾਰੀਆਂ।
ਚੋਰਾਂ ਨਾਲ ਯਾਰੀਆਂ।
ਯਾਰੀਆਂ।
ਸੋ ਹੁਣ ਸਾਨੂੰ ਦਿਓ ਇਜਾਜ਼ਤ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ।